ਮੰਗ ਪੱਤਰ ਹੁਣ ਤੱਕ akal takht sahib ਵਿਖੇ ਸੌਂਪ ਚੁੱਕੇ ਹੋ, ਤਾਂ ਅੱਜ ਦੇ ਫੈਸਲੇ ਤੋਂ ਕੀ ਉਮੀਦਾਂ ਨਜ਼ਰ ਆ ਰਹੀਆਂ ਨੇ ਔਰ ਇਸ ਫੈਸਲੇ ਦੇ ਨਾਲ ਪੰਥਕ ਜਿਹੜੇ ਸਮੀਕਰਨ ਨੇ ਉਹ ਕਿੰਨੇ ਕੁ ਬਦਲ ਸਕਦੇ?
ਅੱਜ ਅਸੀਂ ਭਾਈ ਲਖਬੀਰ ਸਿੰਘ ਰੋਡੇ, ਜਿਹੜੇ ਪਿਛਲੇ ਸਾਲ ਪਾਕਿਸਤਾਨ ਦੇ ਵਿੱਚ ਲਾਹੌਰ ਦੇ ਵਿੱਚ ਅਕਾਲ ਚਲਾਣਾ ਕਰ ਗਏ ਸੀ, ਅੱਜ ਉਹਨਾਂ ਦੇ ਨਿਮਿਤ ਅਖੰਡ ਪਾਠ ਸਾਹਿਬ ਦੇ ਭੋਗ ਸੀਗੇ ਬਾਬਾ ਗੁਰਬਖਸ਼ ਸਿੰਘ ਸ਼ਹੀਦ ਦੇ ਗੁਰਦੁਆਰਾ ਸਾਹਿਬ, ਉਹਦੇ 'ਚ ਸ਼ਾਮਲ ਹੋਣ ਲਈ ਆਏ ਸੀਗੇ। ਇਹ ਠੀਕ ਹੈ ਕਿ ਪੰਥ ਦੀਆਂ ਨਿਗਾਹਾਂ ਅੱਜ ਦੇ ਫੈਸਲੇ ਤੇ ਨੇ। ਦੋ ਦਸੰਬਰ ਦਾ ਦਿਨ ਬੇਸਬਰੀ ਨਾਲ ਇੰਤਜ਼ਾਰ ਸੀ। ਪੰਥ ਦੇ ਗੁਨੇਗਾਰਾਂ ਦਾ ਕੇਸ ਅੱਜ ਸਿੱਖ ਪੰਥ ਦੀ ਸਰਵਉੱਚ ਜਿਹੜੀ ਸੰਸਥਾ ਹੈ ਸ੍ਰੀ ਅਕਾਲ ਤਖ਼ਤ ਸਾਹਿਬ ਤੇ ਲੱਗਾ ਹੋਇਆ ਹੈ, ਉੱਥੇ ਸੁਣਵਾਈ ਹੋਣੀ ਹੈ, ਫੈਸਲਾ ਹੋਣਾ ਹੈ। ਮੈਂ ਅਰਦਾਸ ਵੀ ਕਰਕੇ ਆਇਆ ਕਿ ਪੰਜ ਸਿੰਘ ਸਾਹਿਬਾਨਾਂ ਰਾਹੀਂ ਪਰਮਾਤਮਾ akal takht sahib ਦੀ ਸਰਵ ਉੱਚਤਾ ਤੇ ਜਿਹੜੀ ਮਰਿਆਦਾ ਉਸ ਨੂੰ ਬਹਾਲ ਰੱਖਣ। ਇਹ ਫੈਸਲਾ ਕਿਉਂਕਿ ਇੱਕ ਇਤਿਹਾਸਕ ਫੈਸਲਾ ਹੋਰ ਨਿਬੜਨਾ ਹੈ। ਮੇਰੀ ਦੇਖੋ, ਅਸੀਂ ਨਸੀਹਤ ਤਾਂ ਨਹੀਂ ਦੇ ਸਕਦੇ ਸਿੰਘ ਸਾਹਿਬਾਨਾਂ ਨੂੰ, ਸਾਡੀ ਉਮੀਦ ਤੇ ਆਸ ਹੁੰਦੀ ਹੈ ਤੇ ਸਾਡੀ ਉਮੀਦ ਤੇ ਆਸ ਇਹ ਹੈ ਕਿ ਸਿੰਘ ਸਾਹਿਬਾਨ ਪੰਥ ਦੀ ਨਬਜ਼ ਨੂੰ ਪਹਿਚਾਨਣ, ਜਿਹੜਾ ਇਹਨਾਂ ਲੋਕਾਂ ਨੇ ਡੈਮੇਜ ਕੀਤਾ ਹੈ ਪੰਥ ਨੂੰ, ਪੰਥਕ ਸੰਸਥਾਵਾਂ ਤੇ ਪਰੰਪਰਾਵਾਂ ਨੂੰ, ਉਸ ਦੀ ਗ੍ਰੈਵਿਟੀ ਨੂੰ ਸਮਝਣ। ਔਰ ਮੈਂ ਸਮਝਦਾ ਕਿ ਪੰਥ ਦੀਆਂ ਭਾਵਨਾਵਾਂ, ਜੋ ਜਿਹੜਾ ਰੋਹ ਹੈ ਪੰਥ ਦੇ ਵਿੱਚ, ਉਸ ਦੀ ਤਰਜਮਾਨੀ ਹੋਣੀ ਚਾਹੀਦੀ ਹੈ। ਜਿਹੜੇ ਸਿੱਖਾਂ ਦੀ ਕਲੈਕਟਿਵ ਸੈਂਟੀਮੈਂਟਸ ਨੇ ਨਾ, ਉਹਨੂੰ ਸੈਟੀਸਫਾਈ ਅੱਜ ਸਿੰਘ ਸਾਹਿਬਾਨਾਂ ਨੂੰ ਕਰਨਾ ਪਏਗਾ ਔਰ ਸਿੰਘ ਸਾਹਿਬਾਨਾਂ ਦਾ ਆਪਣਾ ਜਿਹੜਾ ਵਕਾਰ ਹੈ ਉਹ ਵੀ ਅੱਜ ਇਮਤਿਹਾਨ ਤੇ ਹੈ। ਸੋ ਬਹੁਤ ਇੰਪੋਰਟੈਂਟ ਹੈ।
ਪਰ ਜਿਹੜੀ ਪੰਥਕ ਮਰਿਆਦਾ ਹੈ, ਮਰਿਆਦਾ ਤੋਂ ਬਾਹਰ ਤਾਂ ਨਾ ਸਿੰਘ ਸਾਹਿਬ ਜਾ ਸਕਦੇ, ਪਰ ਕਿੰਨੀ ਕੁ ਸਖਤ ਸਜ਼ਾ ਜਾਂ ਕਿੰਨੀ ਕੁ ਸਖਤ ਤਨਖਾਹ ਹੁਣ ਤੱਕ ਲੱਗਦੀ ਰਹੀ ਹੈ ਜਾਂ ਲੱਗ ਸਕਦੀ ਹੈ?
ਦੇਖੋ, ਜਿਹੜੀ ਮਰਿਆਦਾ ਆ ਜਾਂ ਜਿਹੜੇ ਜਿਹੜੇ ਹੁਣ ਤੱਕ ਫੈਸਲੇ ਹੋਏ ਨੇ, ਉਹ ਧਾਰਮਿਕ ਸਜ਼ਾ ਤੋਂ ਲੈ ਕੇ ਧਾਰਮ ਸਿਆਸੀ ਸਜ਼ਾਵਾਂ ਤੱਕ ਵੀ ਹੋਏ ਨੇ। ਜਦੋਂ ਸੁਰਜੀਤ ਸਿੰਘ ਬਰਨਾਲਾ ਜਿਹੜੇ ਸੀਐਮ ਸੀਗੇ, ਉਹਨਾਂ ਨੇ ਦਰਬਾਰ ਸਾਹਿਬ ਦੇ ਵਿੱਚ ਜਦੋਂ ਪੁਲਿਸ ਭੇਜੀ ਸੀ, ਉਸ ਤੋਂ ਬਾਅਦ ਉਹਨਾਂ ਨੂੰ ਸਜ਼ਾ ਲੱਗੀ ਸੀ। ਪ੍ਰੋਫੈਸਰ ਦਰਸ਼ਨ ਸਿੰਘ ਸੀਗੇ, ਉਹਨਾਂ ਨੇ ਉਹਨਾਂ ਨੂੰ ਥੰਮਲੀ ਨਾਲ ਬੰਨ੍ਹ ਕੇ ਤੇ ਉਹਦੇ ਗਲ ਦੇ ਵਿੱਚ ਮੈਂ ਗੁਨੇਗਾਰ ਹਾਂ ਦਾ ਪਟਾ ਪਾਇਆ ਸੀਗਾ। ਸੋ ਮਤਲਬ ਸਜ਼ਾ ਕਿਸੇ ਹੱਦ ਤੱਕ ਵੀ ਹੋ ਸਕਦੀ ਹੈ, ਇਹ ਕੋਈ ਨਿਸ਼ਚਿਤ ਰੂਲ ਬੁੱਕ ਦੇ ਵਿੱਚ ਕੁਝ ਨਹੀਂ ਲਿਖਿਆ ਹੋਇਆ ਕਿ ਸਜ਼ਾ।
ਤੁਸੀਂ ਮਹਾਰਾਜਾ ਰਣਜੀਤ ਸਿੰਘ ਦਾ ਵੀ ਜ਼ਿਕਰ,
ਹਾਂ, ਮਹਾਰਾਜਾ ਰਣਜੀਤ ਸਿੰਘ ਦਾ ਵੀ ਜ਼ਿਕਰ ਆਉਂਦਾ ਹੈ। ਕੋਈ ਰੂਲ ਬੁੱਕ ਨਹੀਂ ਹੈ ਕਿ ਸਜ਼ਾ ਇੱਥੋਂ ਤੱਕ ਹੀ ਹੋਣੀ ਹੈ। ਸਜ਼ਾ ਦੇਖਣੀ ਹੁੰਦੀ ਹੈ ਕਿ ਗੁਨੇਗਾਰ ਦਾ ਗੁਨਾਹ ਕਿੰਨਾ ਵੱਡਾ ਹੈ, ਉਹਨੇ ਡੈਮੇਜ ਕਿੰਨਾ ਕੀਤਾ ਹੈ।
ਯਾਨੀ ਕਿ ਜਿੱਦਾਂ ਤੁਸੀਂ ਸੁਰਜੀਤ ਸਿੰਘ ਬਰਨਾਲਾ ਦਾ ਜ਼ਿਕਰ ਕੀਤਾ, ਤਾਂ ਅੱਜ ਐਸੀ ਕੋਈ ਸਜ਼ਾ ਹੋਵੇ ਜਿਸ ਦਾ ਆਉਣ ਵਾਲੇ ਇਤਿਹਾਸ ਦੇ ਵਿੱਚ ਜ਼ਿਕਰ ਹੋਵੇ ਕਿ ਇਹ ਮਿਸਾਲੀ ਸਜ਼ਾ।
ਮਿਸਾਲੀ ਸਜ਼ਾ ਹੋਣੀ ਚਾਹੀਦੀ ਹੈ। ਸਭ ਤੋਂ ਵੱਡੀ ਗੱਲ ਹੈ ਕਿ ਅੱਗੋਂ ਤੋਂ ਕੋਈ ਅਕਾਲੀ ਜਾਂ ਕੋਈ ਵੀ ਸਿੱਖ ਲੀਡਰ ਇਸ ਹੱਦ ਤੱਕ ਗੁਨਾਹ ਕਰਨ ਦੀ ਜੁਰਤ ਨਾ ਕਰੇ, ਸੋਚੇ ਵੀ ਨਾ। ਸੋ ਜੇ ਅਗਰ ਇਹਨਾਂ ਨੇ ਇਹਨਾਂ ਨੇ ਪਾਵਰ ਦੇ ਲਸਟ ਵਿੱਚ ਆ ਕੇ, ਪਾਵਰ ਦੇ ਨਸ਼ੇ ਵਿੱਚ ਆ ਕੇ ਇਹ ਗੁਨਾਹ ਕੀਤੇ ਨੇ, ਸੋ ਇਹ ਮਿਸਾਲ ਤਾਂ ਪੈਦਾ ਹੋਣੀ ਚਾਹੀਦੀ ਹੈ ਨਾ ਕਿ ਅੱਗੋਂ ਕੋਈ ਗੁਨਾਹ ਕਰਨ ਦੀ ਹਿੰਮਤ ਨਾ ਕਰੇ।
ਪਰ ਕੰਵਰਪਾਲ ਜੀ, ਇੱਕ ਬੜੀ ਅਸੀਂ ਕਹਿ ਸਕਦੇ ਹੈਰਾਨ ਕਰਨ ਵਾਲੀ ਗੱਲ ਹੈ ਕਿ ਜਿਨ੍ਹਾਂ ਲੋਕਾਂ ਨੇ ਇਸ ਬਾਰੇ ਸ਼ਿਕਾਇਤ ਦਿੱਤੀ ਉਹ ਵੀ ਉਸ ਸਰਕਾਰ ਦਾ ਹਿੱਸਾ ਰਹੇ ਨੇ, ਉਸ ਪਾਰਟੀ ਦਾ ਹਿੱਸਾ ਰਹੇ ਨੇ।
ਦੋਨੋਂ ਹਮਾਮ ਦੇ ਵਿੱਚ ਇਕੁਅਲੀ ਨੰਗੇ ਨੇ। ਦੋਨਾਂ ਦੇ ਗੁਨਾਹ ਜੇ ਬਰਾਬਰ ਨਹੀਂ ਤੇ ਲਗਭਗ ਮਿਲਦੇ ਜੁਲਦੇ ਨੇ। ਅਗਰ ਪ੍ਰਧਾਨ ਦੀ ਜਿਹੜੀ ਜ਼ਿਆਦਾ ਜ਼ਿੰਮੇਵਾਰੀ ਹੁੰਦੀ ਹੈ, ਪਰ ਪ੍ਰਧਾਨ ਦੀ ਜਿਹੜੀ ਟੀਮ ਹੁੰਦੀ ਹੈ ਉਹ ਵੀ ਬਰਾਬਰ ਦੇ ਜ਼ਿੰਮੇਵਾਰ ਹੁੰਦੀ ਹੈ, ਦੋਸ਼ੀਆਂ ਦੇ ਕਟਹਿਰੇ ਵਿੱਚ ਉਹ ਵੀ ਖੜੇ ਹੋਣਗੇ। ਤੇ ਮੇਰੀ ਆਪਣੀ ਸਮਝ ਅਨੁਸਾਰ ਸਜ਼ਾ ਸਭ ਨੂੰ ਲੱਗੇਗੀ। ਜਿਹੜਾ ਉਹਨਾਂ ਦੀ ਉਸ ਟੀਮ ਦਾ ਜਿਹੜਾ ਹੈੱਡ ਸੀ ਜਾਂ ਜਿਹੜਾ ਡਰਾਈਵਿੰਗ ਸੀਟ ਤੇ ਸੀ, ਉਸ ਨੂੰ ਸਜ਼ਾ ਜ਼ਿਆਦਾ ਲੱਗਣੀ ਚਾਹੀਦੀ ਹੈ। ਔਰ ਮੈਂ ਸਮਝਦਾ ਕਿ ਇਹ ਲੋਕ ਹੁਣ ਪੰਥ ਦੀ ਡਰਾਈਵਿੰਗ ਸੀਟ ਤੇ ਜਾਂ Akali dal ਦੀ ਡਰਾਈਵਿੰਗ ਸੀਟ ਤੇ ਘੱਟੋ ਘੱਟ ਬੈਠਣ ਦੇ ਯੋਗ ਨਹੀਂ ਹੈ।
ਜਿਸ ਤਰ੍ਹਾਂ ਸੁਖਬੀਰ ਬਾਦਲ ਜਾਂ ਹੋਰ ਜਿੰਨੇ ਵੀ ਆਗੂ ਨੇ, ਉਹ ਇਹ ਗੱਲ ਕਹਿੰਦੇ ਕਿ ਅਸੀਂ ਨਿਮਾਣੇ ਸਿੱਖ ਦੇ ਵਾਂਗ ਪਹੁੰਚਾਂਗੇ, ਜੋ ਵੀ ਸਜ਼ਾ ਹੋਏਗੀ, ਜੋ ਵੀ ਹੁਕਮ ਹੋਏਗਾ, ਉਹ ਆਪਾਂ ਆਪਣੀ ਝੋਲੀ ਦੇ ਵਿੱਚ ਖਿੜੇ ਮੱਥੇ ਪ੍ਰਵਾਨ ਕਰਾਂਗੇ।
ਬਿਲਕੁਲ
ਪਰ ਕੀ ਪੰਥ ਉਸ ਨੂੰ ਪ੍ਰਵਾਨ ਕਰੇਗਾ? ਕਿਉਂਕਿ ਪਹਿਲਾਂ ਵੀ ਕਈ ਫੈਸਲੇ ਹੋਏ ਨੇ, ਬਾਅਦ ਦੇ ਵਿੱਚ ਉਹਦੇ ਤੇ ਵੀ ਕਿੰਤੂ ਪਰੰਤੂ ਹੁੰਦਾ ਹੈ।
ਜੀ ਰਾਜੀਵ,
ਜਿਹੜਾ ਫੈਸਲਾ ਪੰਥ ਦੀ ਸਮੂਹਿਕ ਜਿਹੜੀ ਭਾਵਨਾ ਹੈ, ਜਿਹੜੀ ਉਹ ਸੈਂਟੀਮੈਂਟਸ ਨੇ, ਉਸ ਨੂੰ ਉਸ ਦੇ ਅਨੁਕੂਲ ਨਹੀਂ ਹੋਏਗਾ ਜਾਂ ਉਹਨੂੰ ਸੈਟੀਸਫਾਈ ਨਹੀਂ ਕਰੇਗਾ ਤੇ ਮਰਿਆਦਾ ਦੇ ਅਨੁਕੂਲ ਨਹੀਂ ਹੋਏਗਾ, ਉਸ ਫੈਸਲੇ ਦੇ ਉੱਤੇ ਕਿੰਤੂ ਪਰੰਤੂ ਹੋਣਾ ਸੁਭਾਵਕ ਹੈ।
ਜੀ ਰਾਜੀਵ, ਤੁਸੀਂ ਤਸਵੀਰਾਂ ਸਾਨੂੰ ਵਿਖਾਉਂਦੇ ਰਹੋ ਤੇ ਮੈਂ ਆਪਣੇ ਸਹਿਯੋਗੀ ਦਾ ਰੁਖ ਕਰਾਂਗੀ ਨਪਿੰਦਰ ਬਰਾੜ। ਨਪਿੰਦਰ, ਮਿਸਾਲੀ ਸਜ਼ਾ ਦੇਣ ਦੀ ਗੱਲ ਆਖੀ ਜਾ ਰਹੀ ਹੈ, ਕਿਸ ਤਰ੍ਹਾਂ ਦੀ ਸਜ਼ਾ ਉਹਨਾਂ ਨੂੰ ਸੁਣਾਈ ਜਾ ਸਕਦੀ ਹੈ?
ਔਰ ਇਹ
ਓਵਰ ਟੂ you Napinder, ਤੁਹਾਡੇ ਨਾਲ ਦਲਜੀਤ ਚੀਮਾ ਨਜ਼ਰ ਆ ਰਹੇ ਨੇ।
ਦੇਖੋ ਸਜ਼ਾ
ਹੂੰ
ਜੀ, ਦੇਖੋ ਤਨਖਾਹ, ਹਾਲਾਂਕਿ ਇਸ ਨੂੰ ਧਾਰਮਿਕ ਸਜ਼ਾ ਕਿਹਾ ਜਾ ਸਕਦਾ, ਪਰ ਤਨਖਾਹ ਸ਼ਬਦ ਆ ਜਿਹੜਾ ਉਹ ਇਹਦੇ ਲਈ ਵਰਤਿਆ ਜਾ ਸਕਦਾ। ਉਹ ਕੀ ਹੋਵੇਗੀ ਉਹ ਤਾਂ ਸਿੰਘ ਸਾਹਿਬ ਜਾਂ ਸ਼੍ਰੀ akal takht sahib ਤੋਂ ਜਿਹੜਾ ਫੈਸਲਾ ਹੋਣਾ ਉੱਥੋਂ ਹੀ ਪਤਾ ਲੱਗਣਾ, ਪਰ ਉਹਦੇ ਬਾਰੇ ਅਸੀਂ ਟਿੱਪਣੀ ਵੀ ਨਹੀਂ ਜ਼ਿਆਦਾ ਕਰ ਸਕਦੇ। ਪਰ ਹਾਂ, ਅੱਜ ਫੈਸਲਾ ਵੱਡਾ ਆ ਸਕਦਾ ਔਰ ਆਉਣਾ, ਔਰ ਇਸ ਫੈਸਲੇ ਦੇ ਲਈ ਜਿਹੜੇ ਉਸ ਵੇਲੇ ਚਿਹਰੇ ਨੇ ਉਹ ਸਾਰੇ ਚਿਹਰੇ ਜਿਹੜੇ ਨੇ ਅੱਜ ਬੁਲਾਏ ਗਏ ਨੇ। ਦਲਜੀਤ ਸਿੰਘ ਚੀਮਾ ਕੈਬਨਿਟ ਦਾ ਹਿੱਸਾ ਹੋਇਆ ਕਰਦੇ ਸੀ, ਤਾਂ ਦਲਜੀਤ ਸਿੰਘ ਚੀਮਾ ਹੁਣੀ ਅੱਜ ਪਹੁੰਚ ਗਏ ਨੇ, ਸਾਡੇ ਨਾਲ ਮੌਜੂਦ ਨੇ। ਚੀਮਾ ਸਾਹਿਬ, ਇੱਕ ਵੱਡਾ ਫੈਸਲਾ, ਔਰ ਖਾਸ ਕਰਕੇ ਇੱਕ ਤਾਂ ਹੁੰਦਾ ਨਾ ਕਿਸੇ ਕੋਰਟ ਦੇ ਵਿੱਚ ਕੋਈ ਤੁਹਾਡੇ ਤੇ ਕੋਈ ਹੋਰ ਇਲਜ਼ਾਮ ਲੱਗੇ ਆ ਤਾਂ ਉਦੋਂ ਬੰਦਾ ਇੱਕ ਕੌਨਫੀਡੈਂਸ ਵੱਖਰਾ ਹੁੰਦਾ ਹੈ ਜਾਂ ਕਿੰਤੂ ਪਰੰਤੂ ਵੀ ਹੁੰਦੀ ਹੈ, ਪਰ ਜਿਹੜੀ ਇਹ ਅਦਾਲਤ ਹੈ ਸਰਵਉੱਚ ਅਦਾਲਤ ਸ਼੍ਰੀ akal takht sahib ਦੀ, ਤਾਂ ਇੱਥੇ ਆ ਕੇ ਔਰ ਮਸਲਾ ਜਦੋਂ ਧਰਮ ਨਾਲ ਜੁੜਿਆ ਹੋਵੇ, ਕੀ ਕੁਝ ਜ਼ਿਹਨ ਦੇ ਵਿੱਚ ਚੱਲ ਰਿਹਾ? ਅੱਜ ਇੱਕ ਵੱਡਾ ਫੈਸਲਾ ਜੁੜਿਆ ਹੋਇਆ ਜਿਹੜਾ ਪੰਥ ਨਾਲ, ਕੌਮ ਨਾਲ, ਔਰ Akali dal ਜਿਹੜੀ ਨੁਮਾਇੰਦਾ ਜਥੇਬੰਦੀ ਮੰਨੀ ਗਈ, ਹਮੇਸ਼ਾ ਪੰਥਕ ਜਥੇਬੰਦੀ ਮੰਨੀ ਗਈ, ਜਿਹੜਾ ਉਸਦੇ ਪ੍ਰਧਾਨ ਦੇ ਨਾਲ ਮਸਲਾ ਜੁੜਿਆ ਔਰ ਤੁਹਾਡੇ ਸਾਰਿਆਂ ਦੇ ਨਾਲ ਜੁੜਿਆ, ਅੱਜ ਤਲਬ ਕੀਤਾ ਗਿਆ ਫੈਸਲੇ ਦੇ ਲਈ।
ਦੇਖੋ, ਗੱਲ ਇਹ ਹੈ ਕਿ ਸ਼੍ਰੀ akal takht sahib ਛੇਵੀਂ ਪਾਤਸ਼ਾਹੀ ਗੁਰੂ ਹਰਗੋਬਿੰਦ ਸਾਹਿਬ ਦਾ ਸਾਜਿਆ ਹੋਇਆ ਤਖਤ ਹੈ। ਸਾਡੇ ਕੋਈ ਸਾਥੀ ਜਿਹੜੇ ਨਾਲ ਹੀ ਸਾਡੇ ਨਾਲ ਸਰਕਾਰਾਂ 'ਚ ਰਹੇ ਸੀ, ਨਾਲ ਹੀ ਪਾਰਟੀ ਦੀਆਂ ਅਗਲੀਆਂ ਕਤਾਰਾਂ ਦੇ ਵਿੱਚ ਸੀ, ਨਾਲ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਸੀ, ਉਹਨਾਂ ਨੇ ਇੱਕ ਸ਼ਿਕਾਇਤ ਸਾਡੇ ਖਿਲਾਫ ਦਿੱਤੀ ਸੀ।
ਔਰ ਦੁਨਿਆਵੀ ਕੋਰਟ ਦਾ ਤੇ ਇਸ ਗੁਰੂ ਦੇ ਤਖਤ ਦਾ ਦੋਨਾਂ ਦਾ ਫਰਕ ਇਹ ਹੈ ਕਿ ਇਹ ਗੁਰੂ ਦਾ ਤਖਤ ਸੀ, ਇਸ ਕਰਕੇ ਅਸੀਂ ਕੋਈ ਤਰਕ ਨਹੀਂ ਪੇਸ਼ ਕੀਤਾ, ਕੋਈ ਦਲੀਲ ਨਹੀਂ ਪੇਸ਼ ਕੀਤੀ, ਕੋਈ ਆਰਗੂਮੈਂਟ ਨਹੀਂ ਪੇਸ਼ ਕੀਤੀ, ਤੇ ਇੱਕ ਨਿਮਾਣੇ ਸੇਵਕ ਵੱਲੋਂ ਜੋ ਕੁਝ ਵੀ ਉਹਨਾਂ ਨੇ ਸਾਡੇ ਤੇ ਦੋਸ਼ ਲਾਏ ਉਹ ਵੀ ਆਪਣੀ ਝੋਲੀ 'ਚ ਪਾਏ ਪੰਥ ਦੀ ਖਾਤਰ, ਪੰਜਾਬ ਦੀ ਖਾਤਰ। ਔਰ ਨਾਲ ਇਹ ਵੀ ਬੇਨਤੀ ਕੀਤੀ ਕਿ ਇਸ ਤੋਂ ਇਲਾਵਾ ਵੀ ਕੋਈ ਸਰਕਾਰ ਕੋਲੇ, ਪਾਰਟੀ ਕੋਲੇ ਗਲਤੀ ਹੋਈ ਹੈ ਤੇ ਉਹ ਵੀ ਅਸੀਂ ਆਪਣੀ ਝੋਲੀ 'ਚ ਪਾਉਂਦੇ। ਇਸ ਕਰਕੇ ਦੁਨਿਆਵੀ ਕੋਰਟ ਵਾਲਾ ਤੇ ਕੰਮ ਇਹਨਾਂ ਕੋਰਟਾਂ 'ਚ ਚੱਲਦਾ ਨਹੀਂ। ਇੱਕ ਸਮਰਪਣ ਦੀ ਭਾਵਨਾ ਦੇ ਨਾਲ, ਕਿਉਂਕਿ ਇਹ ਗੁਰੂ ਦਾ ਉਹ ਤਖਤ ਹੈ ਜਿੱਥੇ ਜਿੰਨਾ ਤੁਸੀਂ ਨਿਉ ਕੇ ਜਾਂਦੇ ਹੋ ਤੇ ਗੁਰੂ ਓਨਾ ਹੀ ਤੁਹਾਨੂੰ ਵਡਿਆਈ ਦੇ ਕੇ ਤੇ ਫਿਰ ਦੁਬਾਰਾ ਤਕੜਾ ਕਰਕੇ ਭੇਜਦਾ। ਇਸ ਕਰਕੇ ਅੱਜ ਹੁਕਮ ਹੋਇਆ ਸੀ ਇੱਕ ਵਜੇ ਹਾਜ਼ਰ ਹੋਣ ਦਾ, ਅਸੀਂ ਉਸੇ ਭਾਵਨਾ ਦੇ ਨਾਲ ਹੀ ਨਿਮਾਣੇ ਸਿੱਖ ਦੇ ਤੌਰ ਤੇ ਸਾਰੇ ਹਾਜ਼ਰ ਹੋਵਾਂਗੇ। ਜੋ ਤਖਤ ਸਾਹਿਬ ਦਾ ਆਦੇਸ਼ ਹੋਏਗਾ ਉਹ ਸਾਨੂੰ ਪ੍ਰਵਾਨ ਹੋਏਗਾ।
ਜੀ ਮਤਲਬ ਇੱਕ ਚੀਜ਼ ਜਿਹੜੀ ਬੜੀ ਮਹੱਤਵਪੂਰਨ ਹੈ ਕਿ ਜਦੋਂ ਜਿਹੜੀ ਦੁਨਿਆਵੀ ਕੋ ਅਦਾਲਤ ਆ ਉੱਥੇ ਜਦੋਂ ਕੋਈ ਫੈਸਲਾ ਹੁੰਦਾ ਤਾਂ ਉਹ ਸਰੀਰਕ ਕਸ਼ਟ ਕਿਤੇ ਨਾ ਕਿਤੇ ਬੰਦੇ ਨੂੰ ਮਿਲਦਾ, ਜੇਲ੍ਹ 'ਚ ਪਾਤਾ, ਹੋਰ ਸਰੀਰਕ ਕਸ਼ਟ ਦਾ ਸਾਹਮਣਾ ਕਰਨਾ ਪੈਂਦਾ, ਪਰਿਵਾਰ ਤੋਂ ਵਿਛੋੜਾ। ਪਰ ਜਦੋਂ ਇਹ ਤਖਤ ਸਾਹਿਬ ਦੀ ਗੱਲ ਹੋਵੇ, ਧਾਰਮਿਕ ਸਜ਼ਾ ਦੀ ਗੱਲ ਹੋਵੇ, ਤਾਂ ਮੈਨੂੰ ਲੱਗਦਾ ਹੈ ਕਿ ਸ਼ਾਇਦ ਦਬਾਅ ਤੇ ਪ੍ਰੈਸ਼ਰ ਉਸ ਸਰੀਰਕ ਕਸ਼ਟ, ਸਰੀਰਕ ਸਜ਼ਾ ਦੇ ਨਾਲੋਂ ਬਹੁਤ ਜ਼ਿਆਦਾ ਵੱਧ ਹੁੰਦਾ ਹੋਵੇਗਾ, ਕਿਉਂਕਿ ਸਮਾਜਿਕ ਤੌਰ, ਧਾਰਮਿਕ ਤੌਰ ਤੇ ਜਦੋਂ ਕੋਈ ਫੈਸਲਾ ਆਉਣਾ ਹੋਵੇ, ਜ਼ਿਹਨ ਦੇ ਵਿੱਚ ਕੀ ਕੁਝ ਚੱਲਦਾ ਕਿ ਤਖਤ ਸਾਹਿਬ ਤੋਂ ਕਿਸ ਤਰ੍ਹਾਂ ਦਾ ਫੈਸਲਾ ਆ ਸਕਦਾ ਹੈ? ਕਿਉਂਕਿ ਜਦੋਂ ਕਿਸੇ ਨੂੰ ਧਾਰਮਿਕ ਤੌਰ ਤੇ ਤਨਖਾਹ ਮਿਲਦੀ ਹੈ ਤਾਂ ਉਹ ਉਹਦੇ ਮਨੋਬਲ ਤੇ ਉਹਦੀ ਸ਼ਖਸੀਅਤ ਤੇ ਬੜਾ ਵੱਡਾ ਅਸਰ ਜਾਂਦਾ ਹੈ।
ਦੇਖੋ, ਜਦੋਂ ਤੁਸੀਂ ਆਤਮਾ ਨੂੰ ਆਪਣੇ ਨੂੰ ਸ਼ੁੱਧ ਕਰਕੇ ਗੁਰੂ ਤੇ ਭਰੋਸਾ ਰੱਖ ਕੇ ਜਿਹੜਾ ਤਖਤ ਤੇ ਹਾਜ਼ਰ ਹੁੰਦੇ ਹੋ ਤੇ ਆਪਣੇ ਆਪ ਨੂੰ ਗੁਰੂ ਤੇ ਸਮਰਪਿਤ ਕਰ ਦਿੰਦੇ ਹੋ, ਤਾਂ ਫਿਰ ਤੁਹਾਨੂੰ ਕਿਸੇ ਤਰ੍ਹਾਂ ਦਾ ਵੀ ਡਰ ਨਹੀਂ ਲੱਗਦਾ, ਕਿਉਂਕਿ ਗੁਰੂ ਨੇ ਹਮੇਸ਼ਾ ਹੀ ਜ਼ਿੰਦਗੀ ਦੇ ਵਿੱਚ ਤੁਹਾਡਾ ਜਿਹੜਾ ਫਾਇਦਾ ਹੀ ਕਰਨਾ। ਇੱਥੇ ਕੋਈ ਨਾ ਕੁਝ ਗੁਰੂ ਸਿਖਾ ਕੇ ਹੀ ਤੁਹਾਨੂੰ ਭੇਜਦਾ। ਇਸ ਕਰਕੇ ਇੱਥੇ ਹਾਜ਼ਰ ਹੋਣਾ ਇੱਕ ਵੱਖਰੀ ਆਤਮਿਕ ਅਵਸਥਾ ਹੁੰਦੀ ਹੈ ਤੁਹਾਡੀ। ਤੁਹਾਨੂੰ ਪਤਾ ਹੁੰਦਾ ਕਿ ਤੁਸੀਂ ਉਸ ਗੁਰੂ ਦੇ ਦਰ ਤੇ ਪੇਸ਼ ਹੋ ਰਹੇ ਹੋ ਜਿਹੜਾ ਜਾਣੀ ਜਾਣ, ਜਿਹੜਾ ਸਾਰਾ ਕੁਝ ਸਮਝਦਾ। ਇਸ ਕਰਕੇ ਨਾ ਇੱਥੇ ਕੁਝ ਲੁਕਾਇਆ ਜਾ ਸਕਦਾ, ਨਾ ਛੁਪਾਇਆ ਜਾ ਸਕਦਾ, ਨਾ ਅਟੈਂਸ਼ਨ ਡਿਵਰਟ ਕੀਤੀ ਜਾ ਸਕਦੀ ਹੈ।
ਮਨ 'ਚ ਕੀ ਕੁਝ ਚੱਲ ਰਿਹਾ ਜੀ ਬਸ
ਇੱਥੇ ਹਮੇਸ਼ਾ ਗੁਰੂ ਦੇ ਦਰ ਦੇ ਉੱਤੇ ਆਏ ਆ, ਗੁਰੂ ਦੇ ਉੱਤੇ ਪੂਰਨ ਭਰੋਸਾ।
ਕੋਈ ਲੱਗਦਾ ਹੈ ਕਿ ਪੋਲੀਟੀਕਲੀ, ਅਗਰ ਪੋਲੀਟੀਕਲੀ ਸਜ਼ਾ ਵੀ ਮਿਲਦੀ ਹੈ, ਵਿਰਸਾ ਸਿੰਘ ਵਲਟੋਹਾ ਨੂੰ ਮਿਲੀ ਸੀ, ਉਸ ਤਰ੍ਹਾਂ ਦੀ ਅਗਰ ਪਾਬੰਦੀ ਲੱਗਦੀ ਹੈ?
ਇਸੇ ਕਰਕੇ ਦੇਖੋ, ਜਦੋਂ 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 ਤੁਸੀਂ ਗੁਰੂ ਦੇ ਦਰ ਤੇ ਆ ਜਾਂਦੇ ਨਾ, ਫਿਰ ਤੁਹਾਨੂੰ ਇਹਨਾਂ ਚੀਜ਼ਾਂ ਨੂੰ ਸੋਚਣ ਦੀ ਲੋੜ ਨਹੀਂ ਪੈਂਦੀ। ਫਿਰ ਤੁਸੀਂ ਸਮਰਪਣ ਭਾਵਨਾ ਨਾਲ ਆ ਗਏ। ਜੇ ਇਹ ਗੱਲਾਂ ਸਾਡੇ ਮਨ 'ਚ ਹੁੰਦੀਆਂ ਤੇ ਉਦੋਂ ਜਵਾਬ ਦੇਣ ਲੱਗਿਆ ਅਸੀਂ ਕਈ ਤਰ੍ਹਾਂ ਦੇ ਲੌਜਿਕ ਪੇਸ਼ ਕਰਦੇ, ਪਰ ਉਦੋਂ ਸਾਰਾ ਜਿਹੜਾ ਸਾਡਾ ਸਪਸ਼ਟੀਕਰਨ ਸੀ ਉਹ ਸਮਰਪਣ ਸੀ।
ਕਿ ਅਸੀਂ ਕਿਹਾ ਕਿ ਜੋ ਕਿਸੇ ਨੇ ਕਿਹਾ ਅਸੀਂ ਆਪਣੀ ਝੋਲੀ 'ਚ ਪਾਇਆ, ਜਿਹੜਾ ਨਹੀਂ ਕਿਹਾ ਅਸੀਂ ਉਹ ਵੀ ਆਪਣੀ ਝੋਲੀ 'ਚ ਪਾਇਆ। ਅਸੀਂ ਚਾਹੁੰਦੇ ਹਾਂ ਪੰਜਾਬ ਦਾ ਪੰਥ ਦਾ ਭਲਾ ਹੋਵੇ, ਪੰਜਾਬ 'ਚ ਅਮਨ ਹੋਵੇ, ਸ਼ਾਂਤੀ ਹੋਵੇ, ਭਾਈਚਾਰਕ ਸਾਂਝ ਮਜ਼ਬੂਤ ਹੋਵੇ। ਅਸੀਂ ਇੱਕ ਉਸਾਰੂ ਭਾਵਨਾ ਦੇ ਨਾਲ ਜਿਹੜਾ ਆਪਣਾ ਜਵਾਬ ਭੇਜਿਆ ਸੀ ਤੇ ਉਸੇ ਉਸਾਰੂ ਭਾਵਨਾ ਦੇ ਨਾਲ ਹੀ ਅੱਜ ਵੀ ਤਖਤ ਸਾਹਿਬ ਤੇ ਹਾਜ਼ਰ ਹੋਏ।
ਚੀਮਾ ਸਾਹਿਬ, ਬੇਸ਼ੱਕ ਤੁਹਾਡਾ ਜਵਾਬ ਉਹੀ ਹੋਏਗਾ, ਤੁਸੀਂ ਕਹਿੰਦੇ ਕਿ ਅਸੀਂ ਸਭ ਕੁਝ ਝੋਲੀ ਪਵਾਇਆ, ਪਰ ਕਿਤੇ ਨਾ ਕਿਤੇ ਜ਼ਿਹਨ ਦੇ ਵਿੱਚ ਆਉਂਦਾ ਕਿ ਜਦੋਂ ਪਾਵਰ ਦੇ ਵਿੱਚ ਸੀ ਉਸ ਵੇਲੇ ਜਿਸ ਤਰ੍ਹਾਂ ਦੇ ਹਾਲਾਤ ਪੈਦਾ ਹੋਏ, ਹਾਲਾਂਕਿ ਉਸ ਵੇਲੇ ਦੇ ਹਾਲਾਤ ਤੁਸੀਂ ਭਲੀ ਭਾਂਤ ਸਮਝ ਸਕਦੇ, ਜੋ ਕੁਝ ਵਾਪਰਿਆ ਹੋਏਗਾ ਇੰਟਰਨਲੀ ਤੁਸੀਂ ਦੇਖਿਆ ਹੋਵੇਗਾ। ਸੌਦਾ ਸਾਧ ਜਿਹੜਾ ਹਾਲਾਂਕਿ ਬਾਅਦ ਦੇ ਵਿੱਚ ਬਲਾਤਕਾਰੀ ਸਾਬਤ ਹੋਇਆ, ਜੇਲ੍ਹ 'ਚ ਗਿਆ, ਉਸ ਨੂੰ ਮਾਫੀ ਦਿਵਾਉਣਾ, ਉਹਦਾ ਇਲਜ਼ਾਮ ਜਿਹੜਾ ਤੁਹਾਡੇ ਤੇ ਲੱਗ ਗਿਆ, ਤੁਹਾਡੇ ਨਾਮ ਦਾ ਖਾਸ ਤੌਰ ਤੇ ਜ਼ਿਕਰ ਕੀਤਾ ਤੁਹਾਡੇ ਸਾਥੀਆਂ ਨੇ ਜਿਹੜੇ ਸੁਧਾਰ ਲਹਿਰ ਦੇ ਵਿੱਚ ਅੱਜਕੱਲ੍ਹ ਚਲੇ ਗਏ ਨੇ, ਉਹਨਾਂ ਨੇ ਤੁਹਾਡੇ ਤੇ, ਸੁਖਬੀਰ ਸਿੰਘ ਬਾਦਲ ਤੇ ਇਸ ਤਰ੍ਹਾਂ ਦਾ ਸਵਾਲ ਖੜਾ ਕੀਤਾ। ਅੱਜ ਜ਼ਿਹਨ ਦੇ ਵਿੱਚ ਕਿਤੇ ਆਉਂਦਾ ਕਿ ਚਾਹੇ ਕਾਰਨ ਕੋਈ ਵੀ ਰਹੇ ਹੋਣ, ਸੌਦਾ ਸਾਧ ਨੂੰ ਉਸ ਵੇਲੇ ਮਾਫੀ ਦਿੱਤੀ ਗਈ, ਹਾਲਾਂਕਿ ਤੁਸੀਂ ਸਿਫਾਰਿਸ਼, ਤੁਹਾਡੇ ਤੇ ਇਲਜ਼ਾਮ ਹੈ, ਪਰ ਉਸ ਵੇਲੇ ਜਿਨ੍ਹਾਂ ਨੇ ਮਾਫੀ ਦਿੱਤੀ ਉਹਨਾਂ ਨੂੰ ਵੀ ਅੱਜ ਤਲਬ ਕੀਤਾ ਗਿਆ। ਕਿਤੇ ਨਾ ਕਿਤੇ ਲੱਗਦਾ ਹੈ ਕਿ ਕੋਈ ਫੈਸਲਾ ਲੈਣ 'ਚ ਕੋਈ ਗਲਤੀ ਉਸ ਵੇਲੇ ਹੋ ਗਈ।
ਦੇਖੋ, ਗੱਲ ਹੈ ਕਿ ਸਵਾਲ ਤਾਂ ਸਾਰੇ ਉੱਠ ਚੁੱਕੇ ਆ, ਬੜਾ ਇਹਨਾਂ ਗੱਲਾਂ ਦੇ ਉੱਤੇ ਜ਼ੋਰ ਵੀ ਲੱਗਿਆ। ਅੱਜ ਹੁਣ ਇੱਕ ਵਜੇ ਫੈਸਲਾ ਆ ਜਾਣਾ, ਹੁਣ ਮੇਰੇ ਖਿਆਲ ਆ ਦੋ ਤਿੰਨ ਘੰਟੇ ਦੀ ਗੱਲ ਹੈ। ਜਿਹੜੇ ਉਸ ਵੇਲੇ ਤਖਤਾਂ ਦੇ ਉੱਤੇ ਸਿੰਘ ਸਾਹਿਬਾਨ ਬਿਰਾਜਮਾਨ ਸੀਗੇ, ਉਹਨਾਂ ਦਾ ਵੀ ਸਪਸ਼ਟੀਕਰਨ ਜਿਹੜਾ ਆ ਗਿਆ। ਇਸ ਕਰਕੇ ਹੁਣ ਦੋ ਤਿੰਨ ਘੰਟੇ ਇੰਤਜ਼ਾਰ ਕਰ ਲਓ, ਕਿਉਂਕਿ ਮੈਂ ਤਾਂ ਕਿਹਾ ਨਾ ਵੀ ਜਦੋਂ ਤਖਤ ਤੇ ਆ ਗਏ ਤੇ ਅੱਜ ਮੈਂ ਕਿਸੇ ਚੀਜ਼ ਨੂੰ ਝੁਠਲਾਵਾਂ, ਕਿਸੇ ਨੂੰ ਦਲੀਲ ਦੇ ਕੇ ਗੱਲ ਕਰਾਂ, ਤੇ ਉਹ ਫਿਰ ਉਹ ਭਾਵਨਾ, ਜਿਸ ਭਾਵਨਾ ਨਾਲ ਤੁਸੀਂ ਹਾਜ਼ਰ ਹੋਏ ਹੋ, ਉਹ ਭਾਵਨਾ ਨਹੀਂ ਠੀਕ ਲੱਗਦੀ। ਇਸ ਕਰਕੇ ਅੱਜ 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 ਤੇ ਸਾਰੇ ਸਾਹਮਣੇ ਆ, ਪਰ ਮੈਂ ਸਾਰਿਆਂ ਨੂੰ ਪੁੱਛਦਾ ਇੱਕ ਮੈਂ ਤੁਹਾਡੇ ਰਾਹੀਂ ਕਿ ਜਿਹੜੀ ਪੰਜਾਬ ਦੇ ਵਿੱਚ ਜਿਹੜੀ ਬੇਅਦਬੀਆਂ ਦਾ ਦੌਰ ਸ਼ੁਰੂ ਹੋਇਆ ਸੀ ਦੋ ਹਜ਼ਾਰ ਸੋਲਾਂ ਦੇ ਵਿੱਚ, ਜਿਹੜੀ ਹੈ ਕੁਰਾਨ ਸ਼ਰੀਫ ਦੀ ਬੇਅਦਬੀ ਜਿਹੜੀ ਹੈ ਮਲੇਰਕੋਟਲੇ ਦੇ ਵਿੱਚ ਹੋਈ।
ਤਾਂ ਡਾਕਟਰ ਦਲਜੀਤ ਸਿੰਘ ਚੀਮਾ ਹੋਣੀ
ਕੱਲ ਉਹਦੀ ਜੱਜਮੈਂਟ ਦੇ ਇੱਕ ਹਿੱਸਾ ਅਸੀਂ ਜਿਹੜਾ ਉਹ ਕੋਟ ਕਰਕੇ ਮੀਡੀਆ 'ਚ ਭੇਜਿਆ ਤੇ ਮੀਡੀਆ ਨੇ ਹਾਲੇ ਉਹ ਜਗ੍ਹਾ ਨਹੀਂ ਦਿੱਤੀ, ਕਾਰਨ ਤਾਂ ਮੈਨੂੰ ਨਹੀਂ ਪਤਾ। ਪਰ ਮੈਂ ਤੁਹਾਡੇ ਰਾਹੀਂ ਅੱਜ ਫੇਰ ਇਹਨਾਂ ਸਾਰੇ ਵੀਰਾਂ ਨੂੰ ਪੁੱਛਦਾ ਵੀ ਇਸ ਗੱਲ ਤੇ ਚੁੱਪ ਕਿਉਂ ਹੈ ਕਿ ਜੇ ਬੇਅਦਬੀਆਂ ਦਾ ਅਸਲੀ ਕੋਈ ਦੋਸ਼ੀ ਧਾਰਮਿਕ ਗ੍ਰੰਥਾਂ ਦਾ ਪਹਿਲੀ ਵਾਰੀ ਫੜਿਆ ਗਿਆ, ਉਹ ਆਮ ਆਦਮੀ ਪਾਰਟੀ ਦਾ ਐਮਐਲਏ ਨਿਕਲਿਆ, ਤੇ ਜਿਹੜੀ ਭਗਵੰਤ ਮਾਨ ਦੀ ਸਰਕਾਰ ਨੇ ਅਦਾਲਤ ਦੇ ਵਿੱਚ ਡਿਪਟੀ ਕਮਿਸ਼ਨਰ ਦੀ ਐਪਲੀਕੇਸ਼ਨ ਦਿੱਤੀ, ਜਦੋਂ ਫੈਸਲਾ ਉਹਦੇ ਖਿਲਾਫ ਜਾਣ ਲੱਗਿਆ ਕਿ ਅਸੀਂ ਅਪੀਲ ਵਿਡਰਾ ਕਰਦੇ ਹਾਂ, ਕਿ ਅਸਲੀ ਚਿਹਰੇ ਤਾਂ ਕੁਦਰਤ ਸਾਡੇ ਫੈਸਲੇ ਆਉਣ ਤੋਂ ਪਹਿਲਾਂ ਹੀ ਨੰਗੇ ਕਰੀ ਜਾਂਦੀ ਹੈ।
ਕਿ ਜਿਹੜੇ ਬੰਦੇ ਜਿਹੜੇ ਉੱਥੇ ਐਡਾ ਵੱਡਾ ਜੱਜ ਨੇ ਫੈਸਲਾ ਦੇਣਾ ਸੀ ਜਿਹੜਾ ਕੁਰਾਨ ਦੇ ਉੱਤੇ, ਤੇ ਇਹਦੀ ਸਰਕਾਰ ਨੇ ਚਾਰ ਦਿਨ ਜਾ ਕੇ ਪਹਿਲਾਂ ਕਿਹਾ ਕਿ ਅਸੀਂ ਅਪੀਲ ਵਿਡਰਾ ਕਰਨਾ ਚਾਹੁੰਦੇ, ਤੁਸੀਂ ਬਚਾਉਣਾ ਚਾਹੁੰਦੇ ਸੀ ਨਾ। ਜੱਜ ਸਾਹਿਬ ਨੂੰ ਮੈਂ ਧੰਨਵਾਦ ਕਰਦਾ ਕਿ ਉਹ ਨਹੀਂ ਮੰਨੇ, ਨਹੀਂ ਤਾਂ ਤੁਸੀਂ ਤਾਂ ਭੋਗ ਪਾਤਾ ਸੀ ਵੀ ਜਿਹੜੀ ਸਾਜ਼ਿਸ਼ ਹੈ ਧਾਰਮਿਕ ਗ੍ਰੰਥਾਂ ਦੀ ਉਹਦਾ ਪਰਦਾਫਾਸ਼ ਹੀ ਨਾ ਹੋਵੇ, ਤੇ ਨਿਕਲਿਆ ਕੌਣ ਇਹਨਾਂ ਦਾ ਐਮਐਲਏ। ਤੇ ਉਹਦੇ ਤੇ ਅੱਜ ਸਾਰਾ ਮੀਡੀਆ ਨੂੰ ਮੈਂ ਬੇਨਤੀ ਕਰਦਾ ਕਿ ਜੱਜਮੈਂਟ ਪੜ੍ਹੋ, ਤੀਹ ਤੇ ਇਕੱਤੀ ਨੰਬਰ ਪੇਜ, ਉਹਦੀ ਤੀਹ ਤੇ ਇਕੱਤੀ ਨੰਬਰ ਪੇਜ ਦੀ ਜੱਜਮੈਂਟ ਦੇ ਵਿੱਚ ਜਿਹੜੀ ਧਾਰਮਿਕ ਗ੍ਰੰਥਾਂ ਦੀ ਸਾਜ਼ਿਸ਼ ਦਾ ਖੁਲਾਸਾ ਹੋਇਆ, ਉਹ ਹੁਣ ਕੁਦਰਤੀ ਆ, ਅਸੀਂ ਤਾਂ ਨਹੀਂ ਕੀਤਾ। ਤੇ ਸਰਕਾਰ ਦਾ ਪੂਰਾ ਜ਼ੋਰ ਲੱਗਿਆ ਸੀ ਵੀ ਉਹਨੂੰ ਬਚਾਉਣ ਵਾਸਤੇ, ਤੇ ਇੱਥੋਂ ਤੱਕ ਵੀ ਲਿਖ ਕੇ ਦੇ ਦਿੱਤਾ, ਡਿਪਟੀ ਕਮਿਸ਼ਨਰ ਦੀ ਲੈਟਰ ਚਲੇ ਗਈ, ਪਬਲਿਕ ਪ੍ਰੋਸੀਕਿਊਟਰ ਚਲੇ ਗਏ, ਤੇ ਜਿਹੜਾ ਉਹਦੇ ਵਿੱਚ ਕਿ ਇਹ ਇਹਦਾ ਸਾਡਾ ਕੇਸ ਵਿਡਰਾ ਕਰਤਾ ਜਾਵੇ। ਕਦੀ ਸਰਕਾਰਾਂ ਇਹੋ ਜਿਹੇ ਕੇਸ ਤੋਂ ਭੱਜਦੀਆਂ, ਕਿਉਂ ਭੱਜਦੀਆਂ ਸੀ? ਹੁਣ ਤੁਹਾਡੇ ਸਾਹਮਣੇ ਖੁੱਲ੍ਹਦੇ ਪੜਦੇ, ਮਹਾਰਾਜ ਖੋਲ ਦੇਗਾ।
ਤਾਂ ਡਾਕਟਰ ਦਲਜੀਤ ਸਿੰਘ ਚੀਮਾ ਹੋਣੀ ਸਾਬਕਾ ਮੰਤਰੀ ਨੇ, ਉਸ ਵੇਲੇ ਕੈਬਨਿਟ ਦਾ ਹਿੱਸਾ ਸੀ ਜਿਸ ਵੇਲੇ ਪੂਰਾ ਘਟਨਾਕ੍ਰਮ ਹੋਇਆ।
ਹੂੰ
ਹਾਲਾਂਕਿ ਮੌਜੂਦਾ ਸਰਕਾਰ ਤੇ ਵੀ ਕਈ ਤਰ੍ਹਾਂ ਦੇ ਸਵਾਲ ਖੜੇ ਕਰਦੇ ਨਜ਼ਰ ਆ ਰਹੇ ਨੇ, ਪਰ ਅੱਜ ਸ਼੍ਰੀ akal takht sahib ਤੇ ਪੇਸ਼ ਹੋਣ ਜਾ ਰਹੇ ਨੇ। ਇਹਨਾਂ ਦੇ ਸਮੇਤ ਇਹਨਾਂ ਦੇ ਹੋਰ ਕੋਈ ਸਾਥੀ ਜਿਹੜੇ ਨੇ ਉਹ ਇੱਕ ਤੋਂ ਬਾਅਦ ਇੱਕ ਇੱਥੇ ਪਹੁੰਚਣੇ ਸ਼ੁਰੂ ਹੋ ਗਏ ਨੇ, ਜਿਨ੍ਹਾਂ ਨੇ ਤਖਤ ਸਾਹਿਬ ਤੇ ਪੇਸ਼ ਹੋਣਾ। ਤਾਂ ਅੱਜ ਵੱਡਾ ਫੈਸਲਾ ਆ ਸਕਦਾ ਹੈ, ਅੱਜ ਫੈਸਲੇ ਦੀ ਘੜੀ ਹੈ। ਆਖਿਰ ਕੀ ਤਸਵੀਰ ਰਹੇਗੀ, ਕਿਸ ਤਰ੍ਹਾਂ ਦੇ ਫੈਸਲਾ ਜਿਹੜਾ ਹੈਗਾ ਆਏਗਾ, ਉਸ ਵੇਲੇ ਹਾਵ ਭਾਵ ਕੀ ਰਹਿਣਗੇ ਜਦੋਂ ਸਿੰਘ ਸਾਹਿਬ ਫੈਸਲਾ ਸੁਣਾਉਣਗੇ, ਉਸ ਵੇਲੇ ਦੇ ਜਥੇਦਾਰ ਸਾਹਿਬ ਨੇ ਉਹਨਾਂ ਨੂੰ ਲੈ ਕੇ ਕੀ ਫੈਸਲਾ ਆਉਂਦਾ, ਜਿਨ੍ਹਾਂ ਦੇ ਵੇਲੇ ਇਹ ਫੈਸਲਾ ਲਿਆ ਗਿਆ, ਜਿਨ੍ਹਾਂ ਨੇ ਇਹ ਫੈਸਲਾ ਲਿਆ ਸੌਦਾ ਸਾਧ ਨੂੰ ਮਾਫੀ ਦਾ। ਤਾਂ ਬੜੀ ਬੜੀ ਗੰਭੀਰ ਅੱਜ ਮਸਲਾ।
ਨਪਿੰਦਰ, ਜੇ ਅਸੀਂ ਪ੍ਰੇਮ ਸਿੰਘ ਚੰਦੂ ਮਾਜਰਾ ਦੇ ਇੱਕ ਬਿਆਨ ਸਟੇਟਮੈਂਟ ਦਾ ਜ਼ਿਕਰ ਕਰੀਏ, ਬੀਤੇ ਦਿਨ ਹੀ ਉਹਨਾਂ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਕੋਰ ਕਮੇਟੀ 'ਚ ਆ ਕੋਈ ਵੀ ਮੁੱਦਾ ਮਸਲੇ ਨਹੀਂ ਵਿਚਾਰੇ ਜਾਂਦੇ ਸੀ।
ਔਰ
ਅੱਜ ਉਹ ਫੈਸਲੇ ਲਏ ਗਏ ਨੇ ਡੇਰਾ ਮੁਖੀ ਨੂੰ ਮੁਆਫੀ ਦਿਵਾਉਣ ਦਾ, ਆ ਸਿਰਫ ਬਾਦਲ ਪਰਿਵਾਰ ਦੇ ਵੱਲੋਂ ਹੀ ਲਏ ਗਏ ਨੇ।
ਦੇਖੋ ਬਿਲਕੁਲ ਜਿਸ ਤਰ੍ਹਾਂ ਹੁਣੇ ਦਲਜੀਤ ਸਿੰਘ ਚੀਮਾ ਹੁਣੀ ਕਹਿ ਰਹੇ ਸੀ ਜਾਂ ਬਾਕੀ ਨੇ ਸਾਥੀ ਕਹਿ ਰਹੇ ਨੇ ਕਿ ਉਸ ਵੇਲੇ ਤਾਂ ਸਾਰੇ ਨਾਲ ਹੀ ਹੋਇਆ ਕਰਦੇ ਸੀ, ਪਰ ਕਹਿੰਦੇ ਨੇ ਕਿ ਹੁਣ ਉਹ ਪਾਸੇ ਹੋ ਕੇ ਸਾਡੇ ਤੇ ਸਵਾਲ ਖੜੇ ਕਰ ਰਹੇ ਨੇ। ਤਾਂ ਦੇਖੋ ਉਹਨਾਂ ਦੀ ਪੋਲੀਟੀਕਲ ਸਟੇਟਮੈਂਟ ਆਪਣੀ ਹੈ, ਪਰ ਇੱਧਰ ਇਹਨਾਂ ਦੀ ਆਪਣੀ ਸਟੇਟਮੈਂਟ ਹੈ। ਤਾਂ ਵਾਰ ਪਲਟਵਾਰ ਜਿਹੜਾ ਹੈਗਾ ਉਹ ਲਗਾਤਾਰ ਇੱਕ ਦੂਜੇ ਤੇ ਕੀਤਾ ਜਾ ਰਿਹਾ। ਪਰ ਅੱਜ ਬੜਾ ਬੜਿਆ ਗੰਭੀਰ ਵਿਸ਼ੇ ਤੇ ਜਿਹੜਾ ਹੈਗਾ ਅੱਜ ਫੈਸਲਾ ਹੋਣਾ। Akali dal ਦੇ ਪ੍ਰਧਾਨ ਹਾਲਾਂਕਿ ਅਸਤੀਫਾ ਦੇ ਚੁੱਕੇ ਨੇ ਔਰ ਉਸ ਵੇਲੇ ਦੇ ਡਿਪਟੀ ਸੀਐਮ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਸਮੇਤ ਡਾਕਟਰ ਦਲਜੀਤ ਸਿੰਘ ਚੀਮਾ ਜਾਂ ਬਾਕੀ ਸਾਥੀ ਨੇ ਇਹਨਾਂ ਦੇ, ਉਹ ਸਾਰੇ ਅੱਜ ਪੇਸ਼ ਹੋਣੇ ਨੇ।
ਹੂੰ
ਤਾਂ ਇਹਨਾਂ ਨੂੰ ਲੈ ਕੇ ਅੱਜ ਕੋਈ ਵੱਡਾ ਫੈਸਲਾ ਹੈਗਾ ਜਿਹੜਾ ਉਹ ਆਉਣਾ, ਪਰ ਉਹ ਫੈਸਲਾ ਕੀ ਹੋਏਗਾ, ਕੀ ਪੂਰਾ ਜਿਹੜਾ ਫੈਸਲਾ ਉਹ ਧਾਰਮਿਕ ਤਨਖਾਹ ਵਾਲੇ ਪਾਸੇ ਜਾਏਗਾ, ਕਿਤੇ ਕੋਈ ਪੋਲੀਟੀਕਲ ਜਿਹੜਾ ਹੈਗਾ ਬੈਨ ਤਾਂ ਨਹੀਂ ਲੱਗ ਜਾਏਗਾ, ਕਈ ਕਈ ਤਰ੍ਹਾਂ ਦੀਆਂ ਚਰਚਾਵਾਂ ਨੇ। ਪਰ ਇਹ ਕਿਉਂਕਿ ਸਿੰਘ ਸਾਹਿਬ ਦਾ ਅਧਿਕਾਰ ਖੇਤਰ ਹੈ, ਸਿੰਘ ਸਾਹਿਬਾਨ ਇਹਦੇ ਤੇ ਫੈਸਲਾ ਲੈਣਗੇ।
ਨਪਿੰਦਰ, ਜੇ ਕੋਈ ਵੱਡਾ ਮਿਸਾਲੀ ਫੈਸਲਾ ਸੁਣਾਇਆ ਜਾਂਦਾ ਹੈ ਸਿੰਘ ਸਾਹਿਬਾਨਾਂ ਦੇ ਵੱਲੋਂ, ਕੀ ਸ਼੍ਰੋਮਣੀ Akali dal ਦੇ ਲਈ ਆ ਵੱਡੀ ਚੁਣੌਤੀ ਸਾਬਿਤ ਹੋਏਗਾ?
ਦੇਖੋ, ਚੁਣੌਤੀ ਤਾਂ ਹੋਏਗਾ, ਪਰ ਚੁਣੌਤੀ ਦਿੱਤੀ ਨਹੀਂ ਜਾ ਸਕਦੀ ਫੈਸਲੇ ਨੂੰ। ਇਹ ਬੜਾ ਸਮਝਣ ਵਾਲੀ ਗੱਲ ਹੈ ਕਿ ਅਦਾਲਤ ਜਿਹੜੀ ਹੁੰਦੀ ਹੈ, ਦੁਨਿਆਵੀ ਅਦਾਲਤ, ਉਹਦੇ ਤਾਂ ਤੁਸੀਂ ਲੋਅਰ ਕੋਰਟ ਦੇ ਵਿੱਚ ਬਾਅਦ ਹਾਈ ਸੈਸ਼ਨ ਕੋਰਟ, ਫਿਰ ਹਾਈ ਕੋਰਟ, ਫਿਰ ਸੁਪਰੀਮ ਕੋਰਟ ਜਾ ਸਕਦੇ ਹੋ, ਪਰ ਇਹ ਜਿਹੜੀ ਗੁਰੂ ਦੀ ਅਦਾਲਤ ਹੈ ਜਾਂ ਤਖਤ ਸਾਹਿਬ ਹੈ, ਛੇਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਸਾਜਿਆ ਅਕਾਲ ਤਖਤ ਹੈ, ਸਿੱਖਾਂ ਦੀ ਸੁਪਰੀਮ ਕੋਰਟ ਹੈ, ਇੱਥੇ ਕਿੰਤੂ ਪਰੰਤੂ ਨਹੀਂ ਹੋ ਸਕਦਾ।
ਹੂੰ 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 ਹੂੰ
ਜੋ ਫੈਸਲਾ ਆ ਗਿਆ ਉਹ ਸਭ ਲਈ ਮੰਨਣਯੋਗ ਆ, ਉਹ ਮੰਨਣਾ ਪਏਗਾ। ਉਹਦੇ ਤੇ ਕਿੰਤੂ ਪਰੰਤੂ ਵੀ ਨਹੀਂ ਕਰ ਸਕਦਾ, ਕਿਉਂਕਿ ਇੱਥੇ ਤਲਬ ਕਿਹਨੂੰ ਕੀਤਾ ਜਾਂਦਾ, ਇੱਥੇ ਤਨਖਾਹ ਲਾਈ ਕਿਹਨੂੰ ਜਾਂਦੀ ਆ? ਇੱਕ ਸਿੱਖ ਨੂੰ, ਜਿਹੜਾ ਸੰਪੂਰਨ ਸਿੱਖ ਆ, ਜਿਹੜਾ ਪੰਜੇ ਕਕਾਰ ਜਿਹੜਾ ਹੈਗਾ ਪਾਏ ਹੋਏ ਆ, ਜਿਹੜਾ ਗੁਰੂ ਦੀ ਮਰਿਆਦਾ ਮੁਤਾਬਕ ਚੱਲ ਰਿਹਾ, ਉਹਨੂੰ ਤਲਬ ਕੀਤਾ ਜਾਂਦਾ। ਤੇ ਜਿਹੜਾ ਗੁਰੂ ਦੀ ਤਾਬਿਆ ਦੇ ਵਿੱਚ, ਗੁਰੂ ਦੀ ਕਚਹਿਰੀ ਦੇ ਵਿੱਚ, ਗੁਰੂ ਦੀ ਹਜ਼ੂਰੀ 'ਚ ਪਹੁੰਚਦਾ, ਤਾਂ ਉਹਦੇ ਤੇ ਫੈਸਲਾ ਉਹ ਲਾਗੂ ਹੁੰਦਾ ਹੈ, ਕਿਉਂਕਿ ਇਹ ਕੋਈ ਸਮਾਜਿਕ ਅਦਾਲਤ ਨਹੀਂ, ਕੋਈ ਸਮਾਜਿਕ ਫੈਸਲਾ ਨਹੀਂ, ਇਹ ਧਰਮ ਦਾ ਮਸਲਾ ਹੈ, ਧਾਰਮਿਕ ਮਸਲਾ, ਔਰ ਇਸ ਤੇ ਕਿੰਤੂ ਪਰੰਤੂ ਨਾ ਤਾਂ ਕੋਈ ਕਰਦਾ ਹੀ ਹੈ, ਨਾ ਹੀ ਕਿਸੇ ਨੂੰ ਇਜਾਜ਼ਤ ਹੀ ਹੈ ਤੇ ਨਾ ਹੀ ਕਦੇ ਕਿਸੇ ਨੇ ਕੀਤੀ ਹੈ। ਹਾਂ, ਜੇ ਕਿਸੇ ਨੇ ਤਖਤ ਸਾਹਿਬ ਦੇ ਫੈਸਲੇ ਨੂੰ ਲੈ ਕੇ ਕੋਈ ਚਰਚਾ ਕੀਤੀ ਜਾਂ ਕੋਈ ਚੁਣੌਤੀ, ਤਾਂ ਉਸ ਤੇ ਬਾਅਦ ਦੇ ਵਿੱਚ ਕਈ ਤਰ੍ਹਾਂ ਦੀਆਂ ਸਖਤ ਜਿਹੜੀਆਂ ਹੈਗੀਆਂ ਧਾਰਮਿਕ ਸਜ਼ਾਵਾਂ ਜਿਹੜੀਆਂ ਨੇ, ਤਨਖਾਹ ਜਿਹੜੀ ਹੈ ਉਹ ਲੱਗਦੀ ਵੀ ਦੇਖੀ ਗਈ ਹੈ, ਕਿਉਂਕਿ ਜਦੋਂ ਜਦੋਂ ਕਿਸੇ ਨੂੰ ਵੱਡਾ ਫੈਸਲਾ ਇੱਥੋਂ ਆਉਂਦਾ ਤਾਂ ਉਹਦੇ ਤੇ ਦੁਨਿਆਵੀ ਅਦਾਲਤ ਦੇ ਨਾਲੋਂ ਜਿਹੜੀ ਧਾਰਮਿਕ ਜਿਹੜੀ ਕਿਤੇ ਨਾ ਕਿਤੇ ਤਨਖਾਹ ਲੱਗਦੀ ਹੈ, ਉਹ ਇੱਕ ਵੱਡੀ ਉਹਦੇ ਲਈ ਜਿਹੜਾ ਦਬਾਅ ਹੈ ਉਹ ਪੈਦਾ ਹੋ ਜਾਂਦਾ।
ਹੂੰ
ਮੈਂ ਸਾਡੇ ਸਾਥੀ ਰਜੀਵ, ਕਿਉਂਕਿ ਇਸ ਵੇਲੇ ਉਹ ਇੱਕ ਵੱਖਰੀ ਜਗ੍ਹਾ ਤੇ ਖੜੇ ਨੇ, ਰਜੀਵ ਅਗਰ ਸੁਣ ਪਾ ਰਹੇ ਨੇ ਤਾਂ ਮੈਂ ਰਜੀਵ ਨੂੰ ਵੀ ਨਾਲ ਜੋੜਨਾ ਚਾਹਾਂਗਾ। ਅਗਰ ਰਜੀਵ ਇਸ ਵੇਲੇ ਸੁਣ ਰਹੇ ਤਾਂ ਮੈਂ ਉਹਨਾਂ ਨੂੰ ਨਾਲ ਜੋੜਨਾ ਚਾਹਾਂਗਾ, ਕਿਉਂਕਿ ਰਜੀਵ ਲਗਾਤਾਰ ਜੁੜੇ ਹੋਏ ਨੇ ਇਸ ਮਸਲੇ ਤੇ, ਉਹ ਲਗਾਤਾਰ ਰਿਪੋਰਟਿੰਗ ਕਰ ਰਹੇ ਨੇ, ਲਗਾਤਾਰ ਬੜਾ ਨੇੜਿਓਂ ਸਮਝਦੇ ਨੇ ਕਿਵੇਂ ਕਿਵੇਂ ਫੈਸਲਾ ਜਿਹੜਾ ਹੈਗਾ ਜੋ ਸੁਣਾਇਆ ਜਾਂਦਾ, ਕਿਸ ਤਰ੍ਹਾਂ ਦੀ ਸਥਿਤੀ ਟੈਕਨੀਕਲੀ ਕੀ।
ਹੂੰ
ਅਗਰ ਸਾਡੇ ਡੈਸਕ ਤੋਂ ਸਾਥੀ ਸੁਣ ਰਹੇ ਹੋਣ ਤਾਂ ਰਜੀਵ ਇਸ ਵੇਲੇ ਅਗਰ ਸਾਡੇ ਨਾਲ ਜੁੜ ਸਕੇ ਤਾਂ ਜੀ।
ਹੂੰ ਹੂੰ ਜੀ, ਤੇ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ। ਬਹੁਤ ਬਹੁਤ ਸ਼ੁਕਰੀਆ ਨਪਿੰਦਰ। ਜੋ ਮਿਸਾਲੀ ਸਜ਼ਾ ਹੈ ਸੁਣਾਈ ਗਈ, ਹਾਲਾਂਕਿ ਜ਼ਿਕਰ ਤਮਾਮ ਆਗੂਆਂ ਦੇ ਵੱਲੋਂ ਕੀਤਾ ਜਾ ਰਿਹਾ, ਵਿਰੋਧੀਆਂ ਦੇ ਵੱਲੋਂ ਕੀਤਾ ਜਾ ਰਿਹਾ ਕਿ ਮਿਸਾਲੀ ਸਜ਼ਾ ਸੁਣਾਈ ਜਾਏ। ਤਮਾਮ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ। ਤੁਸੀਂ ਸਾਡੇ ਨਾਲ ਬਣੇ ਰਹੋ ਨਪਿੰਦਰ, ਤਮਾਮ ਤਸਵੀਰਾਂ ਵਿਖਾਉਂਦੇ ਰਹੋ ਤੇ ਥੋੜੀ ਦੇਰ ਤੁਹਾਡੇ ਨਾਲ ਮੁੜ ਤੋਂ ਜੁੜਾਂਗੇ, ਪੂਰੀ ਅਪਡੇਟ ਤੁਹਾਡੇ ਤੋਂ ਲਵਾਂਗੇ। ਪਰ ਲਾਈਵ ਤਸਵੀਰਾਂ ਸਾਡੇ ਤਮਾਮ ਜੋ ਦਰਸ਼ਕ ਨੇ ਉਹ ਦੇਖ ਰਹੇ ਨੇ ਕਿਸ ਤਰੀਕੇ ਨਾਲ ਇੱਕ ਇੱਕ ਕਰਕੇ ਜੋ ਤਮਾਮ ਆਗੂ ਨੇ ਉਹਨਾਂ ਦਾ ਪਹੁੰਚਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ, ਕਿਉਂਕਿ ਇੱਕ ਵਜੇ ਪੰਥਕ ਇਕੱਤਰਤਾ ਸੱਦੀ ਗਈ ਹੈ ਪੰਜ ਸਿੰਘ ਸਾਹਿਬਾਨਾਂ ਦੀ, ਜਦੋਂ ਕਿ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਆ ਫੈਸਲਾ ਸੁਣਾਇਆ ਜਾਏਗਾ। ਹਾਲ ਹੀ 'ਚ ਦਲਜੀਤ ਸਿੰਘ ਚੀਮਾ ਜੋ ਟਕਸਾਲੀ ਆਗੂ ਨੇ ਉਹ ਉੱਥੇ ਪਹੁੰਚੇ ਨੇ, ਨਤਮਸਤਕ ਹੋਏ ਨੇ। ਗੁਰੂ ਦੇ ਤਖਤ ਅੱਗੇ ਕੋਈ ਵੀ ਦਲੀਲ ਪੇਸ਼ ਨਹੀਂ ਕੀਤੀ, ਇਸ ਗੱਲ ਦਾ ਜ਼ਿਕਰ ਉਹਨਾਂ ਦੇ ਵੱਲੋਂ ਕੀਤਾ ਗਿਆ। ਨਾਲ ਹੀ ਇਸ ਗੱਲ ਦਾ ਵੀ ਜ਼ਿਕਰ ਕਰਦੇ ਹੋਏ ਨਜ਼ਰ ਆਇਆ ਕਿ ਤਮਾਮ ਦੋਸ਼ ਅਸੀਂ ਆਪਣੀ ਝੋਲੀ 'ਚ ਪਾਈ ਹੈ, ਸਮਰਪਣ ਦੀ ਭਾਵਨਾ ਦੇ ਨਾਲ ਅਸੀਂ ਇੱਥੇ ਨਤਮਸਤਕ ਹੋਏ ਹਾਂ। ਜੋ ਆਦੇਸ਼ akal takht sahib ਦੇ ਵੱਲੋਂ ਸੁਣਾਇਆ ਜਾਏਗਾ, ਫੈਸਲਾ ਸੁਣਾਇਆ ਜਾਏਗਾ, ਉਹ ਅਸੀਂ ਪ੍ਰਵਾਨ ਕਰਾਂਗੇ।
ਜੋ ਪੋਲੀਟੀਕਲ ਸਜ਼ਾ ਹੋਏਗੀ ਉਹ ਵੀ ਅਸੀਂ ਪ੍ਰਵਾਨ ਕਰਾਂਗੇ। ਨਿਮਾਣੇ ਸਿੱਖ ਵਜੋਂ ਅਸੀਂ ਤਮਾਮ ਜੋ ਆਗੂ ਹਾਂ ਉਹ ਪੇਸ਼ ਹੋਏ ਹਾਂ। ਤੇ ਤਮਾਮ ਤਸਵੀਰਾਂ, ਕਿਉਂਕਿ ਸਾਢੇ ਨੌ ਦਾ ਸਮਾਂ ਹੋ ਚੁੱਕਿਆ ਹੈ ਤੇ ਦੋ ਤੋਂ ਤਿੰਨ ਘੰਟੇ ਦਾ ਸਮਾਂ ਬਾਕੀ ਹੈ, ਜਦੋਂ ਕਿ ਸਿੰਘ ਸਾਹਿਬਾਨ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਇੱਕ ਫੈਸਲਾ ਸੁਪਰੀਮ ਅਦਾਲਤ ਦੇ ਵੱਲੋਂ ਸੁਪਰੀਮ ਫੈਸਲਾ ਜੋ ਹੈ ਉਹ ਸੁਣਾਇਆ ਜਾਏਗਾ। ਇੱਕ ਇੱਕ ਕਰਕੇ ਤਮਾਮ ਜੋ ਆਗੂ ਨੇ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ, ਜਿਸ ਦੇ ਚਲਦੇ ਅੱਜ ਸ਼੍ਰੋਮਣੀ Akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਜੋ ਹੈ ਸਜ਼ਾ ਲਗਾਈ ਜਾਏਗੀ, ਤਨਖਾਹ ਲਗਾਈ ਜਾਏਗੀ, ਜਿਸ ਦੇ ਚਲਦੇ ਸਾਲ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਦੇ ਤਮਾਮ ਜੋ ਕੈਬਨਿਟ ਮੰਤਰੀ ਨੇ ਵਜ਼ਾਰਤ ਦਾ ਹਿੱਸਾ।
ਦੇਖੋ, ਪ੍ਰਕਿਰਿਆ ਇਹ ਜੋ ਵੀ ਸ੍ਰੀ ਅਕਾਲ ਤਖਤ ਸਾਹਿਬ ਦੀ ਮਰਜ਼ਾਦਾ ਹੈ, ਇਸ ਮਸਲੇ ਵਿੱਚ ਜੋ ਤਨਖਾਹ ਲਾਈ ਜਾਂਦੀ ਹੈ, ਉਹ ਜਿਵੇਂ ਇੱਥੇ ਕੁਝ ਸੱਜਣ ਸਜ਼ਾ ਕਹਿ ਰਹੇ ਸੀ, ਮੈਂ ਉਹਨਾਂ ਨੂੰ ਬੇਨਤੀ ਕੀਤੀ ਵੀ ਇਹ ਸਜ਼ਾ ਨਹੀਂ ਹੁੰਦੀ, ਇਹ ਤਨਖਾਹ ਹੁੰਦੀ ਆ।
ਜੀ ਜੀ
ਤਨਖਾਹ ਹੁੰਦੀ ਆ ਬੰਦੇ ਦੇ ਲਾਭ ਵਾਸਤੇ, ਬੰਦੇ ਦੇ ਹਿੱਤ ਵਾਸਤੇ।
ਹੂੰ
ਜਦੋਂ ਬੰਦੇ ਨੂੰ ਕੋਈ ਇਹ ਤਨਖਾਹ ਲੱਗਦੀ ਹੈ ਵੀ ਤੁਸੀਂ ਭਾਂਡੇ ਮਾਂਜੋ, ਤੁਸੀਂ ਜੋੜੇ ਸਾਫ਼ ਕਰੋ, ਤੁਸੀਂ ਝਾੜੂ ਮਾਰੋ, ਬੰਦੇ ਦਾ ਮਨ ਫਿਰ ਸਾਫ਼ ਕਰਨਾ ਵਾਧਾ ਹੁੰਦਾ, ਬੰਦੇ ਦੇ ਗੁਣ ਵੱਧਦੇ ਆ, ਔਗੁਣ ਘਟਦੇ ਆ। ਇਹ ਅੱਜ ਤਨਖਾਹ ਜਿਹੜੀ ਆ ਨਾ, ਉਹ ਲੱਗਣੀ ਆ।
ਅੱਛਾ, ਕਿਸ ਤਰ੍ਹਾਂ ਦੇਖਦੇ ਹੋ ਇਸ ਫੈਸਲੇ ਨੂੰ? ਕਿਉਂਕਿ ਕਈ ਤਰ੍ਹਾਂ ਦੀਆਂ ਟਿੱਪਣੀਆਂ ਵੀ ਹੋਈਆਂ, ਕਈ ਤਰ੍ਹਾਂ ਦੇ ਸਵਾਲ ਵੀ ਖੜੇ ਹੋਏ, ਤਖਤ ਸਾਹਿਬ ਸੁਪਰੀਮ ਹੈ।
ਦੇਖੋ, ਆਪਾਂ ਨੂੰ ਆਪਾਂ ਇਹ ਨਾ ਜਿਹੜੀ ਥਾਂ ਆ, ਇਹ ਆਮ ਅਦਾਲਤਾਂ ਵਾਂਗੂ ਅਦਾਲਤ ਨਹੀਂ ਹੈ। ਆਮ ਅਦਾਲਤਾਂ ਦਾ ਸਿਸਟਮ ਹੁੰਦਾ ਕਿ ਇੱਕ ਛੋਟੀ ਅਦਾਲਤ ਨੇ ਕੋਈ ਕਾਰਵਾਈ ਕੀਤੀ, ਅਸੀਂ ਵੱਡੀ ਅਦਾਲਤ 'ਚ ਅਪੀਲ ਕਰ ਲੈਂਦੇ ਹਾਂ, ਉਹ ਹਾਈ ਕੋਰਟ ਚਲੇ ਗਏ, ਹਾਈ ਕੋਰਟ ਦੇ ਕੋਈ ਇਹੋ ਜਿਹੀ ਕਾਰਵਾਈ ਕੀਤੀ, ਪਰ ਸੁਪਰੀਮ ਕੋਰਟ ਚਲੇ ਜਾਂਦੇ। ਇੱਥੇ ਕੋਈ ਹੋਰ ਅਦਾਲਤ ਨਹੀਂ, ਇੱਥੇ ਜੋ ਆ ਇੱਥੇ ਇੱਕੋ ਹੀ ਅਦਾਲਤ ਆ, ਉਹੀ ਉਹੀ ਹਾਈ ਕੋਰਟ ਆ, ਉਹੀ ਸੁਪਰੀਮ ਕੋਰਟ ਆ। ਇਹ ਬਹੁਤ ਵੱਡਾ ਸਿਸਟਮ ਹੈ, ਇੱਕ ਬੜਾ ਵੱਡਾ ਨਿਜ਼ਾਮ ਹੈ ਇਹ। ਉਹ ਤੁਸੀਂ ਦੇਖੋ ਅੱਜ ਜਿਹੜੇ ਵੱਡੇ ਵੱਡੇ ਜਿਹਨਾਂ ਨੂੰ ਆਪਾਂ ਕਹਿੰਦੇ ਆ ਬਈ ਵੱਡੇ ਲੀਡਰ ਨੇ, ਅੱਜ ਇੱਥੇ ਆ ਕੇ ਉਹਨਾਂ ਨੇ ਸਭ ਨੇ ਝੁਕ ਜਾਣਾ। ਇਹੀ ਇਹੀ ਇਸ ਦਰ ਘਰ ਦੀ ਵਡਿਆਈ ਆ। ਤੇ ਇਹ ਆਪਾਂ ਨੂੰ ਇਹਦੇ ਬਾਰੇ ਬਿਲਕੁਲ ਕੋਈ ਨਾ, ਕਿਉਂਕਿ ਇਹ ਧਰਮ ਦਾ ਖੇਤਰ ਆ, ਰਾਜਨੀਤੀ ਦਾ ਖੇਤਰ ਨਹੀਂ ਹੈ, ਤੇ ਧਰਮ ਦੇ ਖੇਤਰ 'ਚ ਆਪਾਂ ਨੂੰ ਬਹੁਤਾ ਕਮੈਂਟ ਨਹੀਂ ਦੇਣਾ ਚਾਹੀਦਾ ਜੀ। ਬਹੁਤ ਵੱਡੀਆਂ ਗਲਤੀਆਂ ਹੋਈਆਂ ਤੇ ਅੱਜ ਸਾਰਾ ਪੰਥ ਇੱਥੇ ਪੇਸ਼ ਹੋ ਰਿਹਾ। ਦੇਖੋ, ਬਹੁਤ ਵੱਡੇ ਉਦੋਂ ਇਹਨੂੰ ਤੁਸੀਂ ਗਲਤੀ ਕਹੋ, ਇੱਕ ਅਣਗਹਿਲੀ ਕਹੋ, ਇਹ ਕੁਛ ਇਸ ਤਰ੍ਹਾਂ ਦੀਆਂ ਗੱਲਾਂ ਹੋਈਆਂ ਜਿਹੜੀਆਂ ਖੁਦ ਉਸ ਚੀਜ਼ ਨੂੰ ਉਹਨਾਂ ਨੇ ਕਬੂਲ ਕੀਤਾ, ਪ੍ਰਵਾਨ ਕੀਤਾ, ਉਹਦੇ ਤੋਂ ਮੁੱਕਰਿਆ ਨਹੀਂ ਕੋਈ। ਸਰ ਸੁਖਬੀਰ ਸਿੰਘ ਬਾਦਲ ਦੀ ਵੱਡੀ ਗੱਲ ਹੀ ਇਹ ਉਹਨਾਂ ਨੇ ਕੀਤੀ ਆ ਕਿ ਉਹਨਾਂ ਨੇ ਜਿਵੇਂ ਉਹਨਾਂ ਨੇ ਦੋਸ਼ ਲਾਏ, ਪਰ ਉਹਨਾਂ ਦੇ ਲਾਉਣ ਵਾਲਿਆਂ ਤੇ ਮੈਂ ਹੈਰਾਨ ਆ ਕਿ ਸਾਰਾ ਸਮਾਂ ਨਾਲ ਰਹੇ, ਦੋ ਤਿੰਨ ਇਲੈਕਸ਼ਨ ਲੜੀਆਂ ਉਹਨਾਂ ਨੇ, ਹੁਣ ਆ ਕੇ ਵੇਖਿਆ ਕਿ ਇਹ ਤਾਂ ਸਾਡੀ ਗੱਲ ਬਣਦੀ ਨਹੀਂ, ਇੱਕਦਮ ਤੋੜ ਕੇ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਦੋਸ਼ ਲਾ ਦਿਓ ਤੇ ਆਪ ਪੱਲਾ ਝਾੜ ਕੇ ਪਾਸੇ ਹੋ ਗਏ। ਸਾਰੇ ਇਕੱਠੇ ਸੀ, ਸਾਰੇ ਮੰਤਰੀ ਸੀ, ਸਾਰੇ ਸਰਕਾਰਾਂ ਨਾਲ ਹੁੰਦੇ ਰਹੇ, ਸਾਰੇ ਮੈਂਬਰ ਪਾਰਲੀਮੈਂਟ ਬਣੇ ਰਹੇ, ਸਭ ਕੁਝ ਹੋਇਆ ਇਹਨਾਂ ਦਾ, ਲੇਕਿਨ ਉਹਨਾਂ ਨੇ ਆਪਦੇ ਵੱਲੋਂ ਕੋਸ਼ਿਸ਼ ਕੀਤੀ। ਪਰ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਵੱਡੀ ਗੱਲ ਕੀਤੀ ਜਦੋਂ ਉਹਨਾਂ ਕਿਹਾ ਕਿ ਜੋ ਕੁਝ ਵੀ ਇਹਨਾਂ ਨੇ ਕਿਹਾ ਮੈਂ ਝੋਲੀ ਪਾਉਂਦਾ।
ਅੱਛਾ, Akali dal ਸੁਧਾਰ ਲਹਿਰ ਵਾਲਾ ਗਰੁੱਪ ਬੇਸ਼ੱਕ ਅੱਜ ਵੱਖਰਾ ਬਣ ਗਿਆ ਔਰ ਅੱਜ ਹਾਲਾਂਕਿ ਇਕੱਠੇ ਪੇਸ਼ ਹੋਣਾ, ਕਿਉਂਕਿ ਉਹਨਾਂ ਦੇ ਵਿੱਚੋਂ ਵੀ ਵਜ਼ਾਰਤ ਦਾ ਹਿੱਸਾ ਸੀ ਬਹੁਤ ਚਿਹਰੇ, ਪਰ ਪ੍ਰੇਮ ਸਿੰਘ ਚੰਦੂਮਾਜਰਾ ਹੋਣੀ ਕਹਿੰਦੇ ਨੇ ਅਸੀਂ ਤਾਂ ਆਪਦਾ ਆਪਦੀ ਗਲਤੀ ਪਹਿਲਾਂ ਹੀ ਮੰਨ ਲਈ ਸੀ ਜਾ ਕੇ।
ਸਾਰਿਆਂ ਨੇ ਮੰਨ ਲਈ ਸੀ, ਘੱਟ ਕੋਈ ਅੰਦਰੋਂ ਦੀ ਸਾਰੇ ਮੰਨੀ ਬੈਠੇ ਸੀ ਵੀ ਗਲਤੀਆਂ ਹੋਈਆਂ, ਕਿਉਂਕਿ ਸੰਗਤ ਜਿਹੜੀ ਹੈ ਨਾ ਉਹ ਪੀਪਲ are the best ਜੱਜ। ਉਹ ਸੰਗਤ ਵਿੱਚ ਹਰ ਸੰਗਤ ਹਰ ਪ੍ਰਭ ਵਸੇ ਜੀਓ, ਮਹਾਰਾਜ ਨੇ ਵੀ ਕਿਹਾ। ਫੈਸਲਾ ਸੰਗਤ ਦੇ ਰਹੀ ਸੀ ਵਾਰ-ਵਾਰ, ਦੋ ਤਿੰਨ ਇਲੈਕਸ਼ਨਾਂ ਹੋਈਆਂ, ਉਹਨਾਂ ਦੇ ਫੈਸਲੇ ਆ ਗਏ। ਉਸ ਕਰਕੇ ਇਹ ਕੋਈ ਸ਼ੱਕ ਨਹੀਂ ਕਿ ਜਦੋਂ ਇਹ ਗੱਲ ਹੋਈ ਉਹ ਉਹ ਉਹਨਾਂ ਨੇ ਉਹਨਾਂ ਨੇ ਸਾਰਾ ਕੁਝ ਜਿਹੜਾ ਕਿਹਾ ਉਹ ਸਾਰਾ ਕੁਝ ਮੰਨ ਲਿਆ। ਲੇਕਿਨ ਮੈਂ ਉਹਨਾਂ ਦਾ ਸੁਧਾਰ ਲਹਿਰ ਨਹੀਂ, ਮੈਂ ਉਹਨੂੰ ਵਿਗਾੜ ਲਹਿਰ ਕਹਿੰਦਾ। ਉਹ ਸੁਧਾਰ ਲਹਿਰ ਘੱਟ ਤੇ ਵਿਗਾੜ ਲਹਿਰ ਜ਼ਿਆਦਾ ਸੀ, ਕਿਉਂਕਿ ਪਹਿਲਾਂ ਸਾਰੇ ਇਕੱਠੇ ਸੀ, ਹੁਣ ਆਪਾਂ ਆਪਸ ਵਿੱਚ ਟੁੱਟ ਕੇ ਤੇ ਕੀ ਲੱਭ ਲਾਂਗੇ।
ਇਹ ਠੀਕ ਹੈ ਕਿ ਪੰਥ ਦੀਆਂ ਨਿਗਾਹਾਂ ਅੱਜ ਦੇ ਫੈਸਲੇ ਤੇ ਨੇ। ਦੋ ਦਸੰਬਰ ਦਾ ਦਿਨ ਬੇਸਬਰੀ ਨਾਲ ਇੰਤਜ਼ਾਰ ਸੀ। ਪੰਥ ਦੇ ਗੁਨੇਗਾਰਾਂ ਦਾ ਕੇਸ ਅੱਜ ਸਿੱਖ ਪੰਥ ਦੀ ਸਰਵਉੱਚ ਜਿਹੜੀ ਸੰਸਥਾ ਹੈ ਸ੍ਰੀ ਅਕਾਲ ਤਖ਼ਤ ਸਾਹਿਬ ਤੇ ਲੱਗਾ ਹੋਇਆ ਹੈ, ਉੱਥੇ ਸੁਣਵਾਈ ਹੋਣੀ ਹੈ, ਫੈਸਲਾ ਹੋਣਾ ਹੈ। ਮੈਂ ਅਰਦਾਸ ਵੀ ਕਰਕੇ ਆਇਆ ਕਿ ਪੰਜ ਸਿੰਘ ਸਾਹਿਬਾਨਾਂ ਰਾਹੀਂ ਪਰਮਾਤਮਾ akal takht sahib ਦੀ ਸਰਵ ਉੱਚਤਾ ਤੇ ਜਿਹੜੀ ਮਰਿਆਦਾ ਉਸ ਨੂੰ ਬਹਾਲ ਰੱਖਣ। ਇਹ ਫੈਸਲਾ ਕਿਉਂਕਿ ਇੱਕ ਇਤਿਹਾਸਕ ਫੈਸਲਾ ਹੋਰ ਨਿਬੜਨਾ ਹੈ। ਮੇਰੀ ਦੇਖੋ, ਅਸੀਂ ਨਸੀਹਤ ਤਾਂ ਨਹੀਂ ਦੇ ਸਕਦੇ ਸਿੰਘ ਸਾਹਿਬਾਨਾਂ ਨੂੰ, ਸਾਡੀ ਉਮੀਦ ਤੇ ਆਸ ਹੁੰਦੀ ਹੈ ਤੇ ਸਾਡੀ ਉਮੀਦ ਤੇ ਆਸ ਇਹ ਹੈ ਕਿ ਸਿੰਘ ਸਾਹਿਬਾਨ ਪੰਥ ਦੀ ਨਬਜ਼ ਨੂੰ ਪਹਿਚਾਨਣ, ਜਿਹੜਾ ਇਹਨਾਂ ਲੋਕਾਂ ਨੇ ਡੈਮੇਜ ਕੀਤਾ ਹੈ ਪੰਥ ਨੂੰ, ਪੰਥਕ ਸੰਸਥਾਵਾਂ ਤੇ ਪਰੰਪਰਾਵਾਂ ਨੂੰ, ਉਸ ਦੀ ਗ੍ਰੈਵਿਟੀ ਨੂੰ ਸਮਝਣ। ਔਰ ਮੈਂ ਸਮਝਦਾ ਕਿ ਪੰਥ ਦੀਆਂ ਭਾਵਨਾਵਾਂ, ਜੋ ਜਿਹੜਾ ਰੋਹ ਹੈ ਪੰਥ ਦੇ ਵਿੱਚ, ਉਸ ਦੀ ਤਰਜਮਾਨੀ ਹੋਣੀ ਚਾਹੀਦੀ ਹੈ। ਜਿਹੜੇ ਸਿੱਖਾਂ ਦੀ ਕਲੈਕਟਿਵ ਸੈਂਟੀਮੈਂਟਸ ਨੇ ਨਾ, ਉਹਨੂੰ ਸੈਟੀਸਫਾਈ ਅੱਜ ਸਿੰਘ ਸਾਹਿਬਾਨਾਂ ਨੂੰ ਕਰਨਾ ਪਏਗਾ ਔਰ ਸਿੰਘ ਸਾਹਿਬਾਨਾਂ ਦਾ ਆਪਣਾ ਜਿਹੜਾ ਵਕਾਰ ਹੈ ਉਹ ਵੀ ਅੱਜ ਇਮਤਿਹਾਨ ਤੇ ਹੈ। ਸੋ ਬਹੁਤ ਇੰਪੋਰਟੈਂਟ ਹੈ।
ਪਰ ਜਿਹੜੀ ਪੰਥਕ ਮਰਿਆਦਾ ਹੈ, ਮਰਿਆਦਾ ਤੋਂ ਬਾਹਰ ਤਾਂ ਨਾ ਸਿੰਘ ਸਾਹਿਬ ਜਾ ਸਕਦੇ, ਪਰ ਕਿੰਨੀ ਕੁ ਸਖਤ ਸਜ਼ਾ ਜਾਂ ਕਿੰਨੀ ਕੁ ਸਖਤ ਤਨਖਾਹ ਹੁਣ ਤੱਕ ਲੱਗਦੀ ਰਹੀ ਹੈ ਜਾਂ ਲੱਗ ਸਕਦੀ ਹੈ?
ਦੇਖੋ, ਜਿਹੜੀ ਮਰਿਆਦਾ ਆ ਜਾਂ ਜਿਹੜੇ ਜਿਹੜੇ ਹੁਣ ਤੱਕ ਫੈਸਲੇ ਹੋਏ ਨੇ, ਉਹ ਧਾਰਮਿਕ ਸਜ਼ਾ ਤੋਂ ਲੈ ਕੇ ਧਰਮ ਸਿਆਸੀ ਸਜ਼ਾਵਾਂ ਤੱਕ ਵੀ ਹੋਏ ਨੇ। ਜਦੋਂ ਸੁਰਜੀਤ ਸਿੰਘ ਬਰਨਾਲਾ ਜਿਹੜੇ ਸੀਐਮ ਸੀਗੇ, ਉਹਨਾਂ ਨੇ ਦਰਬਾਰ ਸਾਹਿਬ ਦੇ ਵਿੱਚ ਜਦੋਂ ਪੁਲਿਸ ਭੇਜੀ ਸੀ, ਉਸ ਤੋਂ ਬਾਅਦ ਉਹਨਾਂ ਨੂੰ ਸਜ਼ਾ ਲੱਗੀ ਸੀ। ਪ੍ਰੋਫੈਸਰ ਦਰਸ਼ਨ ਸਿੰਘ ਸੀਗੇ, ਉਹਨਾਂ ਨੇ ਉਹਨਾਂ ਨੂੰ ਥੰਮਲੀ ਨਾਲ ਬੰਨ੍ਹ ਕੇ ਤੇ ਉਹਦੇ ਗਲ ਦੇ ਵਿੱਚ ਮੈਂ ਗੁਨੇਗਾਰ ਹਾਂ ਦਾ ਪਟਾ ਪਾਇਆ ਸੀਗਾ। ਸੋ ਮਤਲਬ ਸਜ਼ਾ ਕਿਸੇ ਹੱਦ ਤੱਕ ਵੀ ਹੋ ਸਕਦੀ ਹੈ, ਇਹ ਕੋਈ ਨਿਸ਼ਚਿਤ ਰੂਲ ਬੁੱਕ ਦੇ ਵਿੱਚ ਕੁਝ ਨਹੀਂ ਲਿਖਿਆ ਹੋਇਆ ਕਿ ਸਜ਼ਾ।
ਕਿਉਂਕਿ ਮਹਾਰਾਜਾ ਰਣਜੀਤ ਸਿੰਘ ਦਾ ਵੀ ਜ਼ਿਕਰ
ਹਾਂ, ਮਹਾਰਾਜਾ ਰਣਜੀਤ ਸਿੰਘ ਦਾ ਵੀ ਜ਼ਿਕਰ ਆਂਦਾ ਹੈ। ਕੋਈ ਰੂਲ ਬੁੱਕ ਨਹੀਂ ਹੈ ਕਿ ਸਜ਼ਾ ਇੱਥੋਂ ਤੱਕ ਹੀ ਹੋਣੀ ਹੈ। ਸਜ਼ਾ ਦੇਖਣੀ ਹੁੰਦੀ ਹੈ ਕਿ ਗੁਨੇਗਾਰ ਦਾ ਗੁਨਾਹ ਕਿੰਨਾ ਵੱਡਾ ਹੈ, ਉਹਨੇ ਡੈਮੇਜ ਕਿੰਨਾ ਕੀਤਾ ਹੈ, ਮਿਸਾਲੀ ਸਜ਼ਾ ਹੋਣੀ ਚਾਹੀਦੀ ਹੈ। ਸਭ ਤੋਂ ਵੱਡੀ ਗੱਲ ਹੈ ਕਿ ਅੱਗੋਂ ਤੋਂ ਕੋਈ ਅਕਾਲੀ ਜਾਂ ਕੋਈ ਵੀ ਸਿੱਖ ਲੀਡਰ ਇਸ ਹੱਦ ਤੱਕ ਗੁਨਾਹ ਕਰਨ ਦੀ ਜੁਰਤ ਨਾ ਕਰੇ, ਸੋਚੇ ਵੀ ਨਾ। ਸੋ ਜੇ ਅਗਰ ਇਹਨਾਂ ਨੇ ਇਹਨਾਂ ਨੇ ਪਾਵਰ ਦੇ ਲਸਟ ਵਿੱਚ ਆ ਕੇ, ਪਾਵਰ ਦੇ ਨਸ਼ੇ ਵਿੱਚ ਆ ਕੇ ਇਹ ਗੁਨਾਹ ਕੀਤੇ ਨੇ। ਸੋ ਇਹ ਮਿਸਾਲ ਤਾਂ ਪੈਦਾ ਹੋਣੀ ਚਾਹੀਦੀ ਹੈ ਨਾ ਕਿ ਅੱਗੋਂ ਕੋਈ ਗੁਨਾਹ ਕਰਨ ਦੀ ਹਿੰਮਤ ਨਾ ਕਰੇ।
ਪਰ ਕੰਵਰਪਾਲ ਜੀ, ਇੱਕ ਬੜੀ ਅਸੀਂ ਕਹਿ ਸਕਦੇ ਹੈਰਾਨ ਕਰਨ ਵਾਲੀ ਗੱਲ ਹੈ ਕਿ ਜਿਨ੍ਹਾਂ ਲੋਕਾਂ ਨੇ ਇਸ ਬਾਰੇ ਸ਼ਿਕਾਇਤ ਦਿੱਤੀ, ਉਹ ਵੀ ਉਸ ਸਰਕਾਰ ਦਾ ਹਿੱਸਾ ਰਹੇ ਨੇ, ਉਸ ਪਾਰਟੀ ਦਾ ਹਿੱਸਾ ਰਹੇ ਨੇ।
ਦੋਨੋਂ ਹਮਾਮ ਦੇ ਵਿੱਚ ਇਕੁਅਲੀ ਨੰਗੇ ਨੇ। ਦੋਨਾਂ ਦੇ ਗੁਨਾਹ ਜੇ ਬਰਾਬਰ ਨਹੀਂ ਤੇ ਲਗਭਗ ਮਿਲਦੇ ਜੁਲਦੇ ਨੇ। ਅਗਰ ਪ੍ਰਧਾਨ ਦੀ ਜਿਹੜੀ ਜ਼ਿਆਦਾ ਜ਼ਿੰਮੇਵਾਰੀ ਹੁੰਦੀ ਹੈ, ਪਰ ਪ੍ਰਧਾਨ ਦੀ ਜਿਹੜੀ ਟੀਮ ਹੁੰਦੀ ਹੈ ਉਹ ਵੀ ਬਰਾਬਰ ਦੇ ਜ਼ਿੰਮੇਵਾਰ ਹੁੰਦੀ ਹੈ। ਦੋਸ਼ੀਆਂ ਦੇ ਕਟਹਿਰੇ ਵਿੱਚ ਉਹ ਵੀ ਖੜੇ ਹੋਣਗੇ। ਤੇ ਮੇਰੀ ਆਪਣੀ ਸਮਝ ਅਨੁਸਾਰ ਸਜ਼ਾ ਸਭ ਨੂੰ ਲੱਗੇਗੀ। ਜਿਹੜਾ ਉਹਨਾਂ ਦੀ ਉਸ ਟੀਮ ਦਾ ਜਿਹੜਾ ਹੈੱਡ ਸੀ ਜਾਂ ਜਿਹੜਾ ਡਰਾਈਵਿੰਗ ਸੀਟ ਤੇ ਸੀ, ਉਸ ਨੂੰ ਸਜ਼ਾ ਜ਼ਿਆਦਾ ਲੱਗਣੀ ਚਾਹੀਦੀ ਹੈ। ਔਰ ਮੈਂ ਸਮਝਦਾ ਕਿ ਇਹ ਲੋਕ ਹੁਣ ਪੰਥ ਦੀ ਡਰਾਈਵਿੰਗ ਸੀਟ ਤੇ ਜਾਂ Akali dal ਦੀ ਡਰਾਈਵਿੰਗ ਸੀਟ ਤੇ ਘੱਟੋ ਘੱਟ ਬੈਠਣ।
ਭਰੋਸਾ ਰੱਖ ਕੇ ਜਿਹੜਾ ਤਖਤ ਤੇ ਹਾਜ਼ਰ ਹੁੰਦੇ ਹੋ ਤੇ ਆਪਣੇ ਆਪ ਨੂੰ ਗੁਰੂ ਦੇ ਸਮਰਪਿਤ ਕਰ ਦਿੰਦੇ ਹੋ, ਤਾਂ ਫਿਰ ਤੁਹਾਨੂੰ ਕਿਸੇ ਤਰ੍ਹਾਂ ਦਾ ਵੀ ਡਰ ਨਹੀਂ ਲੱਗਦਾ, ਕਿਉਂਕਿ ਗੁਰੂ ਨੇ ਹਮੇਸ਼ਾ ਹੀ ਜ਼ਿੰਦਗੀ ਦੇ ਵਿੱਚ ਤੁਹਾਡਾ ਜਿਹੜਾ ਫਾਇਦਾ ਹੀ ਕਰਨਾ। ਇੱਥੇ ਕੋਈ ਨਾ ਕੁਝ ਗੁਰੂ ਸਿਖਾ ਕੇ ਹੀ ਤੁਹਾਨੂੰ ਭੇਜਦਾ। ਇਸ ਕਰਕੇ ਇੱਥੇ ਹਾਜ਼ਰ ਹੋਣਾ ਇੱਕ ਵੱਖਰੀ ਆਤਮਿਕ ਅਵਸਥਾ ਹੁੰਦੀ ਹੈ ਤੁਹਾਡੀ। ਤੁਹਾਨੂੰ ਪਤਾ ਹੁੰਦਾ ਕਿ ਤੁਸੀਂ ਉਸ ਗੁਰੂ ਦੇ ਦਰ ਤੇ ਪੇਸ਼ ਹੋ ਰਹੇ ਹੋ ਜਿਹੜਾ ਜਾਣੀ ਜਾਣ ਹੈ, ਜਿਹੜਾ ਸਾਰਾ ਕੁਝ ਸਮਝਦਾ। ਇਸ ਕਰਕੇ ਨਾ ਇੱਥੇ ਕੁਝ ਲੁਕਾਇਆ ਜਾ ਸਕਦਾ, ਨਾ ਛੁਪਾਇਆ ਜਾ ਸਕਦਾ, ਨਾ ਅਟੈਂਸ਼ਨ ਡਿਵਰਟ ਕੀਤੀ ਜਾ ਸਕਦੀ ਹੈ।
ਮਨ 'ਚ ਕੀ ਕੁਝ ਚੱਲ ਰਿਹਾ ਜੀ ਸਾਹਿਬ?
ਇੱਥੇ ਹਮੇਸ਼ਾ ਗੁਰੂ ਦੇ ਦਰ ਦੇ ਉੱਤੇ ਆਏ ਆ, ਗੁਰੂ ਦੇ ਉੱਤੇ ਪੂਰਨ ਭਰੋਸਾ।
ਕੋਈ ਲੱਗਦਾ ਹੈ ਕਿ ਪੋਲੀਟੀਕਲੀ, ਅਗਰ ਪੋਲੀਟੀਕਲੀ ਸਜ਼ਾ ਵੀ ਮਿਲਦੀ ਹੈ, ਵਿਰਸਾ ਸਿੰਘ ਵਲਟੋਹਾ ਨੂੰ ਮਿਲੀ ਸੀ, ਉਸ ਤਰ੍ਹਾਂ ਦੀ ਅਗਰ ਪਾਬੰਦੀ ਲੱਗਦੀ ਹੈ?
ਇਸੇ ਕਰਕੇ ਦੇਖੋ, ਜਦੋਂ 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 ਤੁਸੀਂ ਗੁਰੂ ਦੇ ਦਰ ਤੇ ਆ ਜਾਂਦੇ ਨਾ, ਫਿਰ ਤੁਹਾਨੂੰ ਇਹਨਾਂ ਚੀਜ਼ਾਂ ਨੂੰ ਸੋਚਣ ਦੀ ਲੋੜ ਨਹੀਂ ਪੈਂਦੀ। ਫਿਰ ਤੁਸੀਂ ਸਮਰਪਣ ਭਾਵਨਾ ਨਾਲ ਆ ਗਏ। ਜੇ ਇਹ ਗੱਲਾਂ ਸਾਡੇ ਮਨ 'ਚ ਹੁੰਦੀਆਂ ਤੇ ਉਦੋਂ ਜਵਾਬ ਦੇਣ ਲੱਗਿਆ ਅਸੀਂ ਕਈ ਤਰ੍ਹਾਂ ਦੇ ਲੌਜਿਕ ਪੇਸ਼ ਕਰਦੇ, ਪਰ ਉਦੋਂ ਸਾਰਾ ਜਿਹੜਾ ਸਾਡਾ ਸਪਸ਼ਟੀਕਰਨ ਸੀ ਉਹ ਸਮਰਪਣ ਸੀ ਕਿ ਅਸੀਂ ਕਿਹਾ ਕਿ ਜੋ ਕਿਸੇ ਨੇ ਕਿਹਾ ਅਸੀਂ ਆਪਣੀ ਝੋਲੀ 'ਚ ਪਾਇਆ, ਜਿਹੜਾ ਨਹੀਂ ਕਿਹਾ ਅਸੀਂ ਉਹ ਵੀ ਆਪਣੀ ਝੋਲੀ 'ਚ ਪਾਇਆ। ਅਸੀਂ ਚਾਹੁੰਦੇ ਹਾਂ ਪੰਜਾਬ ਦਾ, ਪੰਥ ਦਾ ਭਲਾ ਹੋਵੇ, ਪੰਜਾਬ 'ਚ ਅਮਨ ਹੋਵੇ, ਸ਼ਾਂਤੀ ਹੋਵੇ, ਭਾਈਚਾਰਕ ਸਾਂਝ ਮਜ਼ਬੂਤ ਹੋਵੇ। ਅਸੀਂ ਇੱਕ ਉਸਾਰੂ ਭਾਵਨਾ ਦੇ ਨਾਲ ਜਿਹੜਾ ਆਪਣਾ ਜਵਾਬ ਭੇਜਿਆ ਸੀ ਤੇ ਉਸੇ ਉਸਾਰੂ ਭਾਵਨਾ ਦੇ ਨਾਲ ਹੀ ਅੱਜ ਵੀ ਤਖਤ ਸਾਹਿਬ ਤੇ ਹਾਜ਼ਰ ਹੋਏ। ਦੇਖੋ, ਗੱਲ ਹੈ ਕਿ ਸਵਾਲ ਤਾਂ ਸਾਰੇ ਉੱਠ ਚੁੱਕੇ ਆ, ਬੜਾ ਇਹਨਾਂ ਗੱਲਾਂ ਦੇ ਉੱਤੇ ਜ਼ੋਰ ਵੀ ਲੱਗਿਆ ਤੇ ਅੱਜ ਹੁਣ ਇੱਕ ਵਜੇ ਫੈਸਲਾ ਆ ਜਾਣਾ। ਹੁਣ ਮੇਰੇ ਖਿਆਲ ਆ ਦੋ ਤਿੰਨ ਘੰਟੇ ਦੀ ਗੱਲ ਹੈ। ਜਿਹੜੇ ਉਸ ਵੇਲੇ ਤਖਤਾਂ ਦੇ ਉੱਤੇ ਸਿੰਘ ਸਾਹਿਬਾਨ ਬਿਰਾਜਮਾਨ ਸੀਗੇ, ਉਹਨਾਂ ਦਾ ਵੀ ਸਪਸ਼ਟੀਕਰਨ ਜਿਹੜਾ ਆ ਗਿਆ। ਇਸ ਕਰਕੇ ਹੁਣ ਦੋ ਤਿੰਨ ਘੰਟੇ ਇੰਤਜ਼ਾਰ ਕਰ ਲਓ, ਕਿਉਂਕਿ ਮੈਂ ਤਾਂ ਕਿਹਾ ਨਾ ਵੀ ਜਦੋਂ ਤਖਤ ਤੇ ਆ ਗਏ ਤੇ ਅੱਜ ਮੈਂ ਕਿਸੇ ਚੀਜ਼ ਨੂੰ ਝੁਠਲਾਵਾਂ, ਕਿਸੇ ਨੂੰ ਦਲੀਲ ਦੇ ਕੇ ਗੱਲ ਕਰਾਂ, ਤੇ ਉਹ ਫਿਰ ਉਹ ਭਾਵਨਾ, ਜਿਸ ਭਾਵਨਾ ਨਾਲ ਤੁਸੀਂ ਹਾਜ਼ਰ ਹੋਏ ਹੋ, ਉਹ ਭਾਵਨਾ ਨਹੀਂ ਠੀਕ ਲੱਗਦੀ।